ਇੱਕੋ ਯਾਰੀ ਕੱਲੇ ਰੱਬ ਵਾਲੀ, ਇੱਕੋ ਯਾਰੀ ਕੱਲੇ ਰੱਬ ਵਾਲੀ, ਬਾਕੀ ਯਾਰੀਆਂ ਸਭ ਖਵਾਰੀਆਂ ਨੇ।
ਹੂੰ
ਜਿਨ੍ਹਾਂ ਰੱਬ ਦੀਆਂ ਯਾਰੀਆਂ ਛੱਡ ਦਿੱਤੀਆਂ, ਉਹਨਾਂ ਜਿੱਤੀਆਂ ਬਾਜ਼ੀਆਂ ਵੀ ਹਾਰੀਆਂ ਨੇ। ਠੀਕ ਹੈ ਨੀ? ਜਦੋਂ ਆਪਾਂ ਸਿਆਸੀ ਲੋਕਾਂ ਨੂੰ ਦੇਖਦੇ ਹਾਂ, ਜਦੋਂ ਇੱਕ ਵਰਕਰ ਆਪਣੇ ਸਿਆਸੀ ਪਾਰਟੀ ਲਈ ਕੰਮ ਕਰਦਾ ਤਾਂ ਉਹ ਪਾਰਟੀ ਨਹੀਂ ਚਾਹੁੰਦੀ ਵੀ ਮੈਂ ਇਹਨੂੰ ਪਰੇਸ਼ਾਨੀ 'ਚ ਛੱਡਾਂ।
ਹੂੰ
ਤਾਂ ਜਦੋਂ ਅਸੀਂ ਉਸ ਪ੍ਰਭੂ ਪਰਮਾਤਮਾ ਦੀ ਲਈ, ਉਹਦੀ ਖਲਕਤ ਲਈ, ਉਹਦੀ ਮਖਲੂਕ ਲਈ ਨਿਸ਼ਕਾਮ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ,
ਹੂੰ
ਤਾਂ ਰੱਬ ਉਹਦੀ ਮਦਦ ਕਰਦਾ ਹੈ। ਔਰ ਇਹ ਸਾਡਾ ਮਕਸਦ ਵੀ ਨਹੀਂ ਔਰ ਮੈਂ ਇਸ ਦੇ ਅਹਿਲ ਵੀ ਨਹੀਂ। ਬਿਲਕੁਲ ਇਸੇ ਤਰ੍ਹਾਂ ਹੀ ਮੈਂ ਤਾਂ ਇੱਕ ਗੰਦੀ ਮੱਖੀ ਥਾ, ਠੀਕ ਹੈ, ਤੇ ਮੇਰੀ ਕੋਈ ਔਕਾਤ ਨਹੀਂ ਸੀ। ਇਹ ਹੈ ਵੀ ਉਸ ਪ੍ਰਭੂ ਦੀ, ਪਰਮਾਤਮਾ ਦੀ ਖਲਕ ਦੀ ਸੇਵਾ ਦੀ ਥੋੜੀ ਜਿਹੀ ਉਹਨੇ ਤੌਫੀਕ ਬਖਸ਼ੀ, ਬਲ ਬਖਸ਼ਿਆ, ਸਭ ਮੇਰੇ ਤੋਂ, ਮੇਰੀ ਸੰਸਥਾ ਤੋਂ ਲੱਤੀ, ਤਾਂ ਬਸ ਉਸ ਸੇਵਾ ਨਾਲ ਲੱਗ ਕੇ ਮੈਂ ਤੁਲ ਗਿਆ। ਉਹ ਇੰਟਰੋਡਿਊਸ ਕਰਾ ਰਿਹਾ ਹੈ, ਇਹ ਕੌਣ ਹੈ ਫਲਾਂ, ਇਹ ਕੌਣ ਹੈ ਫਲਾਂ, ਇਹ ਕੌਣ ਹੈ ਫਲਾਂ। ਜਦ ਮੈਨੂੰ ਕਿਹਾ, ਮੇਰਾ ਨਾਮ ਹੀ ਲਿੱਤਾ, ਇਹ ਕੌਣ ਕੌਣ ਹੈ?
ਹੂੰ
ਮੁਸਲਮਾਨ ਮੇਰੇ ਗੁਰੂ ਦਾ ਬੈਰੀ, ਹੈ ਨਾ?
ਹੂੰ
ਇਹ ਪੁਰਾਣੀ ਗੱਲ ਦੱਸ ਰਿਹਾ ਮੈਂ, ਕਿਉਂਕਿ ਮੈਨੂੰ ਲੱਗਿਆ ਯਾਰ ਉਸ ਵੇਲੇ ਮੇਰੇ ਦਵਾ ਕੰਨਾਂ 'ਚ ਆਵਾਜ਼ ਗੂੰਜਦੀ ਰਹੀ।
ਹੂੰ ਹੂੰ
ਬੱਚੇ ਨੂੰ ਕੀ ਪਤਾ ਹੁੰਦਾ ਹੈ ਕੌਣ ਸਿੱਖ, ਕੌਣ ਮੁਸਲਮਾਨ? ਸੋਲਾਂ ਸਾਲ ਦੀ ਕਿੰਨੀ ਕੁ ਉਮਰ ਹੁੰਦੀ ਹੈ ਨਾ?
ਜੀ।
ਮੈਂ ਮੈਂ ਤੇ ਚਲੋ ਖੈਰ ਟਾਈਮ ਖਤਮ ਹੋਇਆ, ਮੈਂ ਮਹਿਸੂਸ ਕੀਤਾ ਬਾਅਦ ਵੀ ਮੈਨੂੰ ਇਹ ਕਿਉਂ ਕਿਹਾ, ਘਰ ਕਰ ਗਈ ਹਾਂ, ਮੇਰੇ ਦਿਮਾਗ 'ਚ ਗੂੰਜਦੀ ਰਹੀ ਗੱਲ।
ਉਹ ਗੱਲ ਘਰ ਕਰ ਗਈ ਮਨ 'ਚ।
ਥੋੜੇ ਬੜੇ ਹੋਏ, ਥੋੜਾ ਧਰਮ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ, ਤਾਂ ਮੈਂ ਸੋਚਿਆ ਵੀ ਯਾਰ ਸਿੱਖ ਧਰਮ ਦੀ ਜਿਹੜੀ ਬੁਨਿਆਦ ਹੈ ਉਹ ਵੀ ਅਕਾਲ ਪੁਰਖ ਦੀ ਏਕਤਾ ਰੱਖੀ ਗਈ ਹੈ। ਕਿਸੇ ਵੀ ਐਂ ਹੋਇਆ, ਮਾਰਕਾਟ ਹੋਈ, ਜਿਹੜੇ ਇਧਰੋਂ ਉਧਰ ਗਏ ਉਹ ਕਹਿੰਦੇ ਸਾਡੀ ਪੂਰੀ ਪੂਰੀ ਟ੍ਰੇਨ ਵੱਢ ਦਿੱਤੀ ਗਈ, ਉਧਰੋਂ ਇੱਧਰ ਆਏ ਉਹ ਕਹਿੰਦੇ ਸਾਡੇ ਵੱਢ ਦਿੱਤੇ ਗਏ ਨਾ।
ਹੂੰ
ਇੱਕ ਤੂਫਾਨ ਥਾ ਜਿਹੜਾ ਚੱਲਿਆ ਉਸ ਵੇਲੇ ਸੰਤਾਲੀ ਚ। ਯਾਨੀ ਕਿ ਸਮਝੋ ਜਿਹੜੇ ਲੋਕ, ਮੈਂ ਸੁਣ ਕੇ ਹੈਰਾਨ ਹੁੰਦਾ ਸੀ ਵੀ ਜਿਹੜੇ ਇਕੱਠੇ ਈਦਾਂ ਮਨਾਉਂਦੇ ਥੇ, ਇਕੱਠੇ ਦੀਵਾਲੀਆਂ ਮਨਾਉਂਦੇ ਥੇ, ਇਕੱਠੇ ਗੁਰਪੁਰਬ ਮਨਾਉਂਦੇ ਥੇ, ਉਹ ਦੁਸ਼ਮਣ ਹੋ ਗਏ, ਵਿਸ਼ਵਾਸਘਾਤੀ ਹੋ ਗਏ।
ਹੂੰ
ਇਕੱਠੇ ਰਹਿੰਦੇ ਸੀ, ਫਸਲਾਂ ਕੱਟਣ ਜਾਂਦੇ ਸੀ, ਉਹ ਉੱਧਰ ਚਲੇ ਗਏ ਸਾਰੇ, ਉੱਧਰ ਚਲੇ ਗਏ। ਯਾਨੀ ਕਿ ਧਰਮ ਦੇ ਨਾਮ ਤੇ ਇੱਕ ਸਿਆਸਤ ਕੀਤੀ ਗਈ। ਚੈਪਟਰ ਅਲ ਮਾਇਦਾ, ਸੂਰਤ ਆਇਤ ਨੰਬਰ ਬੱਤੀ, ਅੰਨਹੂ ਕਤਲਾ ਨਫਸਮ ਬਿਗੈਰ ਨਫਸਿਨ ਔ ਫਸਾਦਿਨ ਫਿਲ ਅਰਦੀ ਫਕਾਨਮਾ ਕਤਲ ਨਾਸਾ ਜਮੀਆ।
ਹੂੰ
ਜਿਸਨੇ ਕਿਸੇ ਨਿਰਦੋਸ਼ ਇਨਸਾਨ ਦੀ ਹੱਤਿਆ ਕੀਤੀ, ਉਹਨੇ ਸਾਰੇ ਇਨਸਾਨ ਦੀ ਹੱਤਿਆ ਕਰ ਦਿੱਤੀ।
ਹੂੰ ਮਜ਼ਹਬ ਦੇ ਨਾਮ ਤੇ ਜੋ ਅੱਜ ਹੋ ਰਿਹਾ, ਭਲਾ ਲਿਖਿਆ ਏ ਕਿਹੜੇ ਧਾਰਮਿਕ ਗ੍ਰੰਥਾਂ ਦੇ ਵਿੱਚ? ਮਜ਼ਹਬ ਤਾਂ ਪਿਆਰ ਕਰਨਾ ਸਿਖਾਉਂਦਾ ਹੈ, ਇਹ ਨਫ਼ਰਤਾਂ ਦੇ ਬੀਜ ਕੌਣ ਬੋ ਗਿਆ ਭਰਾਵਾਂ ਭਰਾਵਾਂ ਦੇ ਵਿੱਚ? ਇਹ ਨਫ਼ਰਤਾਂ ਦੇ ਬੀਜ ਕੌਣ ਬੋ ਗਿਆ ਭਰਾਵਾਂ ਭਰਾਵਾਂ ਦੇ ਵਿੱਚ?
ਅੱਜ ਦਾ ਸਮਾਂ ਅਜਿਹਾ ਸਮਾਂ ਹੈ ਕਿ ਕਿਸੇ ਇਨਸਾਨ ਕੋਲੇ ਖੁਦ ਲਈ ਸਮੇਂ ਦੀ ਘਾਟ ਪੈ ਜਾਂਦੀ ਹੈ, ਪਰ ਇੱਕ ਇਨਸਾਨ ਅਜਿਹਾ ਵੀ ਹੈ ਜਿਹੜਾ ਦੂਸਰਿਆਂ ਦੇ ਲਈ ਜ਼ਿੰਦਗੀ ਜਿਉਂਦਾ ਹੈ। ਉਸ ਇਨਸਾਨ ਦਾ ਨਾਮ ਇੰਡੀਆ ਦੇ ਸੌ ਪ੍ਰਭਾਵਸ਼ਾਲੀ ਵਿਅਕਤੀਆਂ ਦੇ ਵਿੱਚ ਆਉਂਦਾ ਹੈ ਤੇ ਉਹ ਵਿਅਕਤੀ ਹੈ ਜਿਹੜਾ ਮਲੇਰਕੋਟਲੇ ਦੇ ਨਾਲ ਸੰਬੰਧ ਰੱਖਦਾ। ਸਾਡੇ ਵਿੱਚ ਮੌਜੂਦ ਨੇ ਨਸੀਰ ਅਖਤਰ ਜੀ। ਸਭ ਤੋਂ ਪਹਿਲਾਂ ਉਹਨਾਂ ਦਾ ਸਵਾਗਤ ਕਰ ਲੈਂਦੇ ਹਾਂ। ਨਸੀਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ। ਤੁਸੀਂ ਆਪਣੇ ਚੈਨਲ ਦੇ ਰਾਹੀਂ ਮੈਨੂੰ ਦਰਸ਼ਕਾਂ ਦੇ, ਪਾਠਕਾਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ ਔਰ ਆਪਣੀ ਗੱਲ ਉਹਨਾਂ ਨਾਲ ਸਾਂਝੀ ਕਰਨ ਦਾ ਮੌਕਾ ਦਿੱਤਾ। ਮੈਂ ਤੁਹਾਡਾ, ਤੁਹਾਡੀ ਟੀਮ ਦਾ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦੀ ਹਾਂ, ਸ਼ੁਕਰਗੁਜ਼ਾਰ ਹਾਂ।
ਡਾਕਟਰ ਸਾਹਿਬ, ਕਿਵੇਂ ਸਬੱਬ ਬਣਦਾ ਸੌ ਪ੍ਰਭਾਵਸ਼ਾਲੀ ਵਿਅਕਤੀ, ਉਹ ਵੀ ਪੂਰੇ ਭਾਰਤ ਦੇ ਵਿੱਚੋਂ ਤੁਹਾਡੀ ਚੋਣ ਹੁੰਦੀ ਹੈ, ਕਿਵੇਂ ਦੇਖਦੇ ਹੋ?
ਇੱਕੋ ਯਾਰੀ ਇਕੱਲੇ ਰੱਬ ਵਾਲੀ, ਇੱਕੋ ਯਾਰੀ ਇਕੱਲੇ ਰੱਬ ਵਾਲੀ, ਬਾਕੀ ਯਾਰੀਆਂ ਸਭ ਖਵਾਰੀਆਂ ਨੇ।
ਹੂੰ
ਜਿਨ੍ਹਾਂ ਰੱਬ ਦੀਆਂ ਯਾਰੀਆਂ ਛੱਡ ਦਿੱਤੀਆਂ, ਉਹਨਾਂ ਜਿੱਤੀਆਂ ਬਾਜ਼ੀਆਂ ਵੀ ਹਾਰੀਆਂ ਨੇ।
ਕੀ ਬਾਤ।
ਠੀਕ ਹੈ ਨੀ? ਜਦੋਂ ਆਪਾਂ ਸਿਆਸੀ ਲੋਕਾਂ ਨੂੰ ਦੇਖਦੇ ਹਾਂ, ਜਦੋਂ ਇੱਕ ਵਰਕਰ ਆਪਣੇ ਸਿਆਸੀ ਪਾਰਟੀ ਲਈ ਕੰਮ ਕਰਦਾ ਤਾਂ ਉਹ ਪਾਰਟੀ ਨਹੀਂ ਚਾਹੁੰਦੀ ਵੀ ਮੈਂ ਇਹਨੂੰ ਪਰੇਸ਼ਾਨੀ 'ਚ ਛੱਡਾਂ।
ਹੂੰ
ਤਾਂ ਜਦੋਂ ਅਸੀਂ ਉਸ ਪ੍ਰਭੂ ਪਰਮਾਤਮਾ ਦੀ ਲਈ, ਉਹਦੀ ਖਲਕਤ ਲਈ, ਉਹਦੀ ਮਖਲੂਕ ਲਈ ਨਿਸ਼ਕਾਮ ਸੇਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ,
ਹੂੰ
ਤਾਂ ਰੱਬ ਉਹਦੀ ਮਦਦ ਕਰਦਾ ਹੈ। ਔਰ ਇਹ ਸਾਡਾ ਮਕਸਦ ਵੀ ਨਹੀਂ ਹੈ ਔਰ ਮੈਂ ਇਸ ਦੇ ਅਹਿਲ ਵੀ ਨਹੀਂ, ਠੀਕ ਹੈ ਨੀ?
ਹੂੰ
ਇਹ ਤਾਂ ਉਹਦਾ ਫਜ਼ਲ ਹੈ, ਮੇਰੇ 'ਚ ਤਾਂ ਕੋਈ ਕਮਾਲ ਹੀ ਨਹੀਂ ਹੈ। ਮੈਂ ਅਕਸਰ ਇੱਕ ਗੱਲ ਕਹਿਣਾ ਹੁੰਦਾ, ਮੱਖੀ ਜਿਹੜੀ ਮੱਖੀ ਉੱਡਦੀ ਫਿਰਦੀ, ਹਾਊਸ ਫਲਾਈ, ਗੰਦੀ ਹੁੰਦੀ ਹੈ, ਜਿਸ ਚੀਜ਼ ਤੇ ਬੈਠ ਜਾਂਦੀ ਉਹਨੂੰ ਵੀ ਗੰਦਾ ਕਰ ਦਿੰਦੀ ਹੈ ਨਾ, ਆਪਾਂ ਚੀਜ਼ ਖਾਂਦੇ ਨਹੀਂ ਹੈਗੇ।
ਹੂੰ
ਪਰ ਜਦ ਇਹੀ ਮੱਖੀ ਉੱਡਦੀ ਉੱਡਦੀ ਕਿਸੇ ਜਲੇਬੀ ਨਾਲ ਲੱਗ ਜਾਵੇ, ਦੋ ਸੌ ਰੁਪਏ ਕਿਲੋ ਤੁਰ ਜਾਂਦੀ ਜਲੇਬੀ ਦੇ ਭਾਅ। ਬਿਲਕੁਲ ਇਸੇ ਤਰ੍ਹਾਂ ਹੀ ਮੈਂ ਤਾਂ ਇੱਕ ਗੰਦੀ ਮੱਖੀ ਥਾ, ਠੀਕ ਹੈ, ਤੇ ਮੇਰੀ ਕੋਈ ਔਕਾਤ ਨਹੀਂ ਸੀ। ਇਹ ਹੈ ਵੀ ਉਸ ਪ੍ਰਭੂ ਦੀ, ਉਹ ਪਰਮਾਤਮਾ ਦੀ ਖਲਕ ਦੀ ਸੇਵਾ ਦੀ ਥੋੜ੍ਹੀ ਜਿਹੀ ਉਹਨੇ ਤੌਫੀਕ ਬਖਸ਼ੀ, ਬਲ ਬਖਸ਼ਿਆ, ਸਤ ਮੇਰੇ ਤੋਂ ਮੇਰੀ ਸੰਸਥਾ ਤੋਂ ਲੱਤੀ, ਤਾਂ ਬਸ ਉਸ ਸੇਵਾ ਨਾਲ ਲੱਗ ਕੇ ਮੈਂ ਤੁਲ ਗਿਆ।
ਹੂੰ
ਬਾਕੀ ਮੇਰੇ ਨਾਲ ਕੋਈ ਔਕਾਤ ਨਹੀਂ ਹੈ।
ਸਿੱਖ ਮੁਸਲਿਮ ਸਾਂਝਾ ਫਾਊਂਡੇਸ਼ਨ, ਇਹਦੀ ਸ਼ੁਰੂਆਤ ਕਦੋਂ ਹੁੰਦੀ ਹੈ ਤੇ ਕਦੋਂ ਤੁਸੀਂ ਇਹਨੂੰ ਕਹਿ ਲਈਏ ਹਕੀਕੀ ਰੂਪ ਦੇ ਵਿੱਚ ਲੈ ਕੇ ਆਏ ਹੋ?
ਅਸਲ 'ਚ ਨਾ ਮੈਂ ਸੁਣਦਾ ਹੁੰਦਾ ਸੀ ਬਚਪਨ 'ਚ, ਮੈਂ ਕਈ ਜਗ੍ਹਾ ਪਹਿਲਾਂ ਵੀ ਕਿਹਾ ਵੀ ਮੈਂ ਜਦੋਂ ਕਾਲਜ 'ਚ ਗਿਆ ਪਹਿਲੇ ਸਾਲ, ਉਸ ਵੇਲੇ ਪ੍ਰੈਪ ਹੁੰਦੀ ਸੀ, ਤੇ ਮੈਂ ਆਪਣੀ ਸੈਕਸ਼ਨ 'ਚ ਆਪਣੀ ਸੈਕਸ਼ਨ 'ਚ ਇਕੱਲਾ ਮੁਸਲਿਮ ਥਾ, ਹਾਲਾਂਕਿ ਸਿਟੀ ਮਲੇਰਕੋਟਲੇ ਦਾ ਪ੍ਰੈਪ ਮੈਡੀਕਲ ਏ ਗਰੁੱਪ 'ਚ।
ਹੂੰ
ਤੇ ਅਸੀਂ ਇੱਕ ਵਾਰੀ ਕਾਲਜ, ਗੌਰਮੈਂਟ ਕਾਲਜ ਦੇ ਗਰਾਊਂਡ 'ਚ ਖੜ੍ਹੇ ਸੀ, ਫੁੱਟਬਾਲ ਗਰਾਊਂਡ 'ਚ, ਤਿੰਨ ਚਾਰ ਹਿੰਦੂਆਂ ਦੇ ਬੱਚੇ ਥੇ, ਯਾਨੀ ਕਿ ਉਸ ਵੇਲੇ ਬੱਚੇ ਸੀ ਸੋਲਾਂ ਸਾਲ ਦੇ ਥੇ ਤੇ ਤਿੰਨ ਚਾਰ ਸਿੱਖ ਭਰਾ ਥੇ ਤੇ ਮੈਂ ਇਕੱਲਾ ਮੁਸਲਿਮ ਥਾ।
ਹੂੰ
ਸਾਡੇ ਨਾਲ ਇੱਕ ਸੀਨੀਅਰ ਸੀ ਸਾਤੋਂ ਇੱਕ ਸਾਲ, ਆਪਣੇ ਨੇੜੇ ਕੁੱਪਾ ਪਿੰਡ, ਸਾਡੇ ਕੁੱਪਾ ਹੀ ਹੈ।
ਹੂੰ। ਜੀ।
ਤੇ ਨਿਰਮਲ ਸਿੰਘ ਬਾਅਦ ਪਿੱਛੇ ਰਿਟਾਇਰ ਹੋਇਆ, ਕੋਆਪਰੇਟਿਵ ਸਟੱਡੀ ਸ਼ਾਇਦ ਡਾਇਰੈਕਟਰ।
ਜੀ ਜੀ।
ਉਹ ਇੰਟਰੋਡਿਊਸ ਕਰਾ ਰਿਹਾ ਹੈ, ਇਹ ਕੌਣ ਹੈ ਫਲਾਂ, ਇਹ ਕੌਣ ਹੈ ਫਲਾਂ, ਇਹ ਕੌਣ ਹੈ ਫਲਾਂ। ਜਦ ਮੈਨੂੰ ਕਿਹਾ, ਮੇਰਾ ਨਾਮ ਹੀ ਲਿੱਤਾ, ਇਹ ਕੌਣ ਕੌਣ ਹੈ?
ਹੂੰ।
ਮੁਸਲਮਾਨ ਮੇਰੇ ਗੁਰੂ ਦਾ ਬੈਰੀ, ਹੈ ਨਾ?
ਹੂੰ।
ਇਹ ਪੁਰਾਣੀ ਗੱਲ ਦੱਸ ਰਿਹਾ ਮੈਂ, ਕਿਉਂਕਿ ਮੈਨੂੰ ਲੱਗਿਆ ਯਾਰ ਉਸ ਵੇਲੇ ਮੇਰੇ ਦਿਮਾਗ ਕੰਨਾਂ 'ਚ ਆਵਾਜ਼ ਗੂੰਜਦੀ ਰਹੀ।
ਹੂੰ। ਹੂੰ।
ਬੱਚੇ ਨੂੰ ਕੀ ਪਤਾ ਹੁੰਦਾ ਹੈ ਕੌਣ ਸਿੱਖ, ਕੌਣ ਮੁਸਲਮਾਨ? ਸੋਲਾਂ ਸਾਲ ਦੀ ਕਿੰਨੀ ਕੁ ਉਮਰ ਹੁੰਦੀ ਹੈ ਨਾ?
ਜੀ।
ਨਾ ਮੈਂ ਮੈਂ ਤੇ ਚਲੋ ਖੈਰ ਟਾਈਮ ਖਤਮ ਹੋਇਆ, ਮੈਂ ਮਹਿਸੂਸ ਕੀਤਾ ਬਾਅਦ ਵੀ ਮੈਨੂੰ ਇਹ ਕਿਉਂ ਕਿਹਾ, ਘਰ ਕਰ ਗਈ, ਹਨਾ?
ਉਹ ਗੱਲ ਘਰ ਕਰ ਗਈ ਮਨ 'ਚ।
ਮੇਰੇ ਦਿਮਾਗ 'ਚ ਗੂੰਜਦੀ ਰਹੀ ਗੱਲ। ਥੋੜ੍ਹੇ ਬੜੇ ਹੋਏ, ਥੋੜ੍ਹਾ ਧਰਮ ਬਾਰੇ ਜਾਣਨ ਦੀ ਕੋਸ਼ਿਸ਼ ਕੀਤੀ ਤਾਂ ਮੈਂ ਸੋਚਿਆ ਵੀ ਯਾਰ ਸਿੱਖ ਧਰਮ ਦੀ ਜਿਹੜੀ ਬੁਨਿਆਦ ਹੈ ਉਹ ਵੀ ਅਕਾਲ ਪੁਰਖ ਦੀ ਏਕਤਾ ਰੱਖੀ ਗਈ ਹੈ। ਧੰਨ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਨੇ ਜਦ ਸਿੱਖ ਦੀ ਸਥਾਪਨਾ ਕੀਤੀ ਸੀ ਤਾਂ ਅਕਾਲ ਪੁਰਖ ਦੀ ਏਕਤਾ ਦੀ ਨੀਂਹ ਤੇ ਰੱਖੀ ਸੀ।
ਹੂੰ। ਹੂੰ।
ਇਸੇ ਕਰਕੇ ਜਿਹੜਾ ਪ੍ਰਸਿੱਧ ਸ਼ਾਇਰ ਹੋਇਆ ਵਰਲਡ ਦਾ ਅਲਾਮਾ ਇਕਬਾਲ, ਉਹਨੇ ਕਿਹਾ, ਫਿਰ ਉਠੀ ਆਖਿਰ ਸਦਾ ਤੌਹੀਦ ਕੀ ਪੰਜਾਬ ਸੇ, ਹਿੰਦ ਕੋ ਇੱਕ ਮਰਦ ਕਾਮਿਲ ਨੇ ਜਗਾਇਆ ਖਾਬ ਸੇ।
ਹੂੰ।
ਤੇ ਇਸਲਾਮ ਦੀ ਵੀ ਜਿਹੜੀ ਨੀਂਹ ਜੜ ਹੈ ਉਹ ਤੌਹੀਦ ਹੈ, ਅਕਾਲ ਪੁਰਖ ਦੀ ਏਕਤਾ। ਫਿਰ ਲੜਾਈ ਤਾਂ ਕੁਛ ਹੋਰ ਹੈ।
ਹੂੰ।
ਇਹ ਲੜਾਈ ਧਰਮ ਦੀ ਨਹੀਂ ਹੈ, ਲੜਾਈ ਕੌਮਾਂ ਦੀ ਵੀ ਨਹੀਂ ਹੈ, ਲੜਾਈ ਸਿਧਾਂਤਾਂ ਦੀ ਵੀ ਨਹੀਂ ਹੈ, ਇਹ ਲੜਾਈ ਕੁਛ ਹੋਰ ਹੈ। ਤੇ ਫਿਰ ਮੈਨੂੰ ਲੱਗਿਆ ਵੀ ਇਹ ਜਿਹੜੇ ਬੜੇ ਭੁਲੇਖੇ ਪਏ ਨੇ, ਜਿਹੜਾ ਅਸੀਂ ਸੰਤਾਲੀ 'ਚ ਸੁਣਦੇ ਹੁੰਦੇ ਸੀ ਵੀ ਐਂ ਹੋਇਆ, ਮਾਰਕਾਟ ਹੋਈ, ਜਿਹੜੇ ਇੱਧਰੋਂ ਉੱਧਰ ਗਏ ਉਹ ਕਹਿੰਦੇ ਸਾਡੀ ਪੂਰੀ ਪੂਰੀ ਟ੍ਰੇਨ ਵੱਢ ਦਿੱਤੀ ਗਈ, ਉੱਧਰੋਂ ਇੱਧਰ ਆਏ ਉਹ ਕਹਿੰਦੇ ਸਾਡੇ ਵੱਢ ਦਿੱਤੇ ਗਏ ਨਾ।
ਹੂੰ।
ਇੱਕ ਤੂਫਾਨ ਥਾ ਜਿਹੜਾ ਚੱਲਿਆ ਉਸ ਵੇਲੇ ਸੰਤਾਲੀ 'ਚ। ਯਾਨੀ ਕਿ ਸਮਝੋ ਜਿਹੜੇ ਲੋਕ, ਮੈਂ ਸੁਣ ਕੇ ਹੈਰਾਨ ਹੁੰਦਾ ਸੀ ਵੀ ਜਿਹੜੇ ਇਕੱਠੇ ਈਦਾਂ ਮਨਾਉਂਦੇ ਥੇ, ਇਕੱਠੇ ਦੀਵਾਲੀਆਂ ਮਨਾਉਂਦੇ ਥੇ, ਇਕੱਠੇ ਗੁਰਪੁਰਬ ਮਨਾਉਂਦੇ ਥੇ, ਉਹ ਦੁਸ਼ਮਣ ਹੋ ਗਏ, ਵਿਸ਼ਵਾਸਘਾਤੀ ਹੋ ਗਏ।
ਹੂੰ।
ਇਕੱਠੇ ਰਹਿੰਦੇ ਸੀ, ਫਸਲਾਂ ਕੱਟਣ ਜਾਂਦੇ ਸੀ, ਉਹ ਉੱਧਰ ਚਲੇ ਗਏ ਸਾਰੇ, ਉੱਧਰ ਚਲੇ ਗਏ। ਯਾਨੀ ਕਿ ਧਰਮ ਦੇ ਨਾਮ ਤੇ ਇੱਕ ਸਿਆਸਤ ਕੀਤੀ ਗਈ। ਸਭ ਤੋਂ ਜ਼ਿਆਦਾ ਐਕਸਪਲੋਇਟੇਸ਼ਨ ਜ਼ਿਆਦਾ ਹੁੰਦੀ ਹੈ ਧਰਮ ਦੇ ਨਾਮ ਤੇ ਹੁੰਦੀ ਹੈ।
ਹੂੰ।
ਔਰ ਕਿਉਂ ਕੀਤੀ ਗਈ? ਉਹ ਧਰਮ ਤੋਂ ਅਣਜਾਣ ਥੇ। ਇੱਕ ਸਿੱਖ ਨੇ ਗੁਰਬਾਣੀ ਸਮਝ ਕੇ ਸਿੱਖ ਨਹੀਂ ਬਣਿਆ ਸੀ, ਇੱਕ ਮੁਸਲਮਾਨ ਗੁਰੂ ਕੁਰਾਨ ਸਿੰਘ ਸਮਝ ਕੇ ਮੁਸਲਮਾਨ ਨਹੀਂ ਬਣਿਆ ਸੀ। ਅਗਰ ਉਹਨੇ ਕੁ- ਕੁਰਾਨ ਨੂੰ ਸਮਝਿਆ ਹੁੰਦਾ, ਕੁਰਾਨ ਸ਼ਰੀਫ ਕਹਿੰਦਾ ਇਹ ਚੈਪਟਰ ਅਲ ਮਾਇਦਾ ਸੂਰਤ ਆਇਤ ਨੰਬਰ ਬੱਤੀ, ਅੰਨਹੂ ਕਤਲਾ ਨਫਸਮ ਬਿਗੈਰ ਨਫਸਿਨ ਔ ਫਸਾਦਿਨ ਫਿਲ ਅਰਦੀ ਫਕਾਨਮਾ ਕਤਲ ਨਾਸਾ ਜਮੀਆ।
ਹੂੰ। ਹੂੰ।
ਜਿਸਨੇ ਕਿਸੇ ਨਿਰਦੋਸ਼ ਇਨਸਾਨ ਦੀ ਹੱਤਿਆ ਕੀਤੀ, ਉਹਨੇ ਸਾਰੀ ਇਨਸਾਨ ਦੀ ਹੱਤਿਆ ਕਰ ਦਿੱਤੀ।
ਹੂੰ।
ਨਿਰਦੋਸ਼ ਦੀ ਹੱਤਿਆ ਕਰਨ ਵਾਲੇ ਇਨਸਾਨ ਦੀ ਸਭ ਕੁਝ ਹੋ ਸਕਦਾ, ਸੱਚਾ ਮੁਸਲਮਾਨ ਨਹੀਂ ਹੋ ਸਕਦਾ। ਫਿਰ ਮਤਲਬ ਉਹ ਮੁਸਲਮਾਨ ਤਾਂ ਹੈ ਹੀ ਨਹੀਂ ਥੇ, ਮੁਸਲਮਾਨ ਦੇ ਭੇਸ 'ਚ ਤੇ।
ਹੂੰ।
ਤੇ ਸਿੱਖੀ ਕੀ ਕਹਿੰਦੀ ਹੈ? ਅਹ ਤਵਾਰੀਖ ਗੁਰੂ ਖਾਲਸਾ ਪੰਨਾ ਨੰਬਰ ਚਾਰ ਸੌ ਬਿਆਲੀ ਤੇ ਹੈ ਸ਼ਾਇਦ, ਇੱਕ ਸੌ ਬਿਆਲੀ ਤੇ, ਮਾਰਤ ਹੈ ਜੋ ਆਦਮੀ ਬਿਨਾ ਗੁਨਾਹ ਕਰਾਲ, ਦੋ ਪੈਂਦੇ ਦੋਜ਼ਖ ਹਾਵੀ ਜੇਤੇ ਦਹੀ ਬਾਲ।
ਹੂੰ। ਹੂੰ।
ਗੁਰੂ ਸਾਹਿਬ ਫਰਮਾਉਂਦੇ ਨੇ ਜਿਹੜੇ ਲੋਕ ਕਿਸੇ ਬ- ਬਿਨਾਂ ਗੁਨਾਹ ਬਗੈਰ ਕਿਸੇ ਕਾਰਨ ਤੋਂ ਨਿਰਦੋਸ਼ ਇਨਸਾਨ ਨੂੰ ਮਾਰਦਾ ਹੈ, ਉਹ ਮਾਰਨ ਵਾਲੇ ਦੇ ਕੇਸਾਂ ਜਿੰਨੇ ਬਰਸ ਨਰਕ 'ਚ ਸੜਦਾ ਹੈ।
ਹੂੰ।
ਕਿਉਂਕਿ ਇਨਸਾਨ ਨੂੰ ਰੱਬ ਨੇ ਆਪਣੇ ਨੂਰ ਤੋਂ ਪੈਦਾ ਕੀਤਾ ਹੈ। ਫਿਰ ਜਿਨ੍ਹਾਂ ਨੇ ਮਾਰਿਆ ਉਹ ਸਿੱਖ ਤਾਂ ਹੋਣੇ ਨਹੀਂ, ਉਹ ਪਹਿਰਾਵੇ ਦੇ ਸਿੱਖ ਹੋਣ, ਸੱਚੇ ਸਿੱਖ ਨਹੀਂ ਹੋ ਗਏ।
ਹੂੰ।
ਤੁਸੀਂ ਕਿਹਦੀ ਸਿੱਖਿਆ ਤਾਂ ਹੈ?
ਹੂੰ।
ਤੇ ਮੈਨੂੰ ਲੱਗਿਆ ਵੀ ਕਿਉਂ ਨਾ ਅਸੀਂ ਇਹ ਸਿੱਖਿਆਵਾਂ ਨੂੰ ਲੋਕਾਂ ਸਾਹਮਣੇ ਲੈ ਕੇ ਆਈ ਜਾਈਏ।
ਇਸਲਾਮ ਦੀ ਇੱਕ ਸਿੱਖਿਆ ਹੈ ਵੀ ਜਿਹੜਾ ਬੰਦਾ ਦੋ ਰੁੱਠੇ ਹੋਏ ਭਰਾਵਾਂ 'ਚ, ਕਿਉਂਕਿ ਸਾਡੇ ਮੈਂ ਕਹਿੰਦਾ ਸਾਡੇ ਸਾਰਿਆਂ ਦੇ ਮੁੱਢਲੇ ਮਾਂ-ਬਾਪ ਇੱਕ ਨੇ, ਇਸ ਕਰਕੇ ਅਸੀਂ ਭਰਾ ਭਰਾ ਨਾ।
ਹੂੰ
ਜਿਵੇਂ ਹੁਣ ਇੱਕ ਬਾਪ ਦਾ ਇੱਕ ਪੁੱਤਰ ਡਾਕਟਰ ਬਣ ਗਿਆ, ਇੱਕ ਇੰਜੀਨੀਅਰ ਬਣ ਗਿਆ, ਇੱਕ ਵਕੀਲ ਬਣ ਗਿਆ, ਇੱਕ ਮਿਸਤਰੀ ਬਣ ਗਿਆ, ਕਿੱਤੇ ਅਲੱਗ-ਅਲੱਗ ਹੋ ਗਏ।
ਜੀ ਬਿਲਕੁਲ।
ਇੱਕ ਘੁਮਾਰ ਦਾ ਕੰਮ ਕਰਨ ਲੱਗਾ, ਘੁਮਾਰ ਕਹਿ ਦੂਗਾ, ਡਾਕਟਰ ਨੂੰ ਡਾਕਟਰ ਕਹਿ ਦੂ, ਵਕੀਲ ਨੂੰ ਵਕੀਲ, ਕੋਈ ਹਿੰਦੂ ਬਣ ਗਿਆ, ਕੋਈ ਸਿੱਖ ਬਣ ਗਿਆ ਨਾ। ਹਾਂ, ਤਾਂ ਅਸੀਂ ਇੱਕ ਪਰਮਾਤਮਾ ਦੇ ਪੈਦਾ ਕੀਤੇ ਹੋਏ ਬੰਦੇ, ਇੱਕ ਮੁੱਢਲੇ ਮਾਂ-ਬਾਪ ਦੀ ਔਲਾਦ, ਇੱਕ ਇਨਸਾਨੀ ਬਰਾਦਰੀ ਦੇ ਅੰਗ, ਠੀਕ ਹੈ ਨੀ?
ਜੀ,
ਤੇ ਮੈਨੂੰ ਲੱਗਿਆ ਵੀ ਉਹਦੇ ਵਿੱਚ ਇਹ ਵੀ ਜਿਹੜਾ ਦੋ ਰੁੱਠੇ ਹੋਏ ਭਰਾਵਾਂ 'ਚ ਸੁਲ੍ਹਾ ਕਰਾਉਂਦਾ ਹੈ, ਸਮਝੌਤਾ ਕਰਾਉਂਦਾ, ਨੇੜਤਾ ਪੈਦਾ ਕਰਦਾ, ਉਹ ਕਹਿੰਦੇ ਵੀ ਅਕਾਲ ਪੁਰਖ ਪ੍ਰਭੂ ਪਰਮਾਤਮਾ ਉਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੂ, ਜਿਹਨੂੰ ਕਹਿੰਦੇ ਸਵਰਗ ਵੀ ਬਖਸ਼ੂ।
ਸਮਝੌਤਾ ਕਰਵਾ, ਹੂੰ
ਤੇ ਮੈਨੂੰ ਲੱਗਿਆ ਵੀ ਫਿਰ ਜੇ ਦੋ ਕੌਮਾਂ ਸੁਲ੍ਹਾ ਕਰਾਈ ਜਾਵੇ, ਜਿਹੜੇ ਦੋਨੇ ਇੱਕ ਰੱਬ ਨੂੰ ਮੰਨਣ ਵਾਲੇ ਨੇ, ਜਦ ਦੋ ਬੰਦਿਆਂ ਦਾ ਇਹ ਹਾਲ ਹੈ ਤਾਂ ਦੋ ਕੌਮਾਂ ਦਾ ਕੀ ਹਾਲ ਹੋਊਗਾ?
ਹੂੰ
ਤੇ ਮੈंने ਸੋਚਿਆ ਵੀ ਕਿਉਂ ਨਾ ਇਹ ਬੇੜਾ ਆਪਾਂ ਚੱਕੀਏ, ਕੋਈ ਤਾਂ ਬਿੱਲੀ ਦੇ ਗਲ 'ਚ ਟੱਲੀ ਪਾਊਗਾ ਹੀ, ਕਿਉਂ ਆਪਾਂ ਨਾ ਪਾ ਦਈਏ।
ਜੀ,
ਤੇ ਇਹ ਉਹਦੇ ਕੋਲ ਅਰਦਾਸ ਕਰਕੇ, ਦੁਆ ਕਰਕੇ, ਪ੍ਰਭੂ ਕੋਲੇ, ਅੱਲਾਹ ਕੋਲੇ, ਰੱਬ ਕੋਲੇ ਕੀਤਾ ਵੀ ਰੱਬਾ ਮੈਨੂੰ ਕੋਈ ਲਾਲਚ ਨਹੀਂ ਇਸ ਚੋਂ ਤੇ ਤੇਰੀ ਰਜ਼ਾ ਤੋਂ ਇਲਾਵਾ, ਨਾ ਮੈंने ਪੋਲਿਟਿਕਸ ਜਾਣ ਲੈਣੀ ਹੈਗੀ, ਨਾ ਕੁਛ ਹੋਰ ਲੈਣਾ ਹੈਗਾ, ਤੇ ਤੂੰ ਰਾਜ਼ੀ ਹੋਵੇ ਤੇਰੀ ਖਲਕਤ 'ਚ ਪਿਆਰ ਵੰਡ ਦੇਵਾਂ, ਭੁਲੇਖੇ ਦੂਰ ਹੋ ਜਾਣ।
ਹੂੰ ਹੂੰ ਹੂੰ
ਤੇ ਇਹ ਸ਼ੁਰੂ ਕੀਤਾ ਸੀ, ਫਿਰ ਜਿਸਕਾ ਸਾਹਿਬ ਡਾਢਾ ਹੋਏ ਚੱਲਦਾ ਚਲਾ ਗਿਆ ਕੰਮ।
ਅੱਛਾ, ਕਿਵੇਂ ਦਾ ਰਿਸਪੌਂਸ ਮਿਲਿਆ ਫਿਰ?
ਰਿਸਪਾਂਸ ਮੈਂ ਕਹੂੰਗਾ ਵੀ ਮੈਂ ਸੋਚ ਵੀ ਨਹੀਂ ਸਕਦਾ, ਮੈਂ ਉਸ ਪਰਮਾਤਮਾ ਦਾ ਗੱਲ ਬਹੁਤ ਸ਼ੁਕਰਗੁਜ਼ਾਰ ਹਾਂ।
ਹੂੰ
ਹਕੀਕਤ ਬਾਤ ਹੈ ਵੀ ਮੈਂ ਜੇ ਪੰਜ ਪੈਸੇ ਕੰਮ ਕੀਤਾ, ਮੈਨੂੰ ਪੰਜਾਹ ਪੈਸੇ ਮਿਲੇ
ਹੂੰ
ਔਰ ਸਿੱਖ ਭਰਾਵਾਂ ਤੋਂ ਮੈਨੂੰ ਕਈ ਗੁਣਾ ਵੱਧ ਰਿਸਪਾਂਸ ਮਿਲਿਆ।
ਹੂੰ
ਮੈਂ ਤਾਂ ਡਰਦਾ ਸੀ, ਪਰ ਜੋ ਰਿਸਪਾਂਸ ਮਿਲਿਆ ਮੈਨੂੰ ਲੱਗਿਆ ਵੀ ਦੇਖੋ ਇਨਸਾਨੀਅਤ ਤਾਂ ਹਰ ਬੰਦੇ 'ਚ ਪਈ ਹੈ ਨਾ, ਇਨਸਾਨੀਅਤ ਤਾਂ ਮੌਜੂਦ ਹੈ ਨਾ ਹਰ ਬੰਦੇ 'ਚ, ਚਾਹੇ ਉਹ ਕਿਸੇ ਧਰਮ 'ਚ ਵੀ ਹੈ।
ਜੀ
ਤੇ ਫਿਰ ਜਦੋਂ ਤੁਸੀਂ ਇਨਸਾਨੀਅਤ ਨੂੰ ਪੁਕਾਰੋਗੇ, ਇਨਸਾਨੀਅਤ ਆਵਾਜ਼ ਤਾਂ ਦਊਗੀ ਉਹ ਨਾ, ਉਹ ਦਿੱਤੀ ਹੋਇਆ ਉਹਦਾ ਰਿਜ਼ਲਟ ਅੱਜ ਸਾਰੇ ਸਾਹਮਣੇ ਨੇ। ਆ ਉਰੇ ਨਹੀਂ, ਪੂਰੇ ਵਰਲਡ 'ਚ ਇਸ ਚੀਜ਼ ਦਾ ਮੈਸੇਜ ਜਾ ਰਿਹਾ ਹੈ, ਪੂਰੇ ਵਰਲਡ 'ਚ ਲੋਕ ਇਸ ਚੀਜ਼ ਨੂੰ ਮਹਿਸੂਸ ਕਰ ਰਹੇ ਨੇ।
ਹੂੰ
ਔਰ ਫਿਰ ਤੁਸੀਂ ਦੇਖੋ, ਅਗਰ ਮੈਨੂੰ ਕਦੇ ਕਈ ਵਾਰੀ ਆਉਂਦਾ ਸੀ ਵੀ ਦੇਖੋ ਗੁਰੂ ਨਾਨਕ ਸਾਹਿਬ ਦਾ ਜਿਹੜਾ ਜੀਵਨ ਸਾਥੀ ਤਾਂ ਭਾਈ ਮਰਦਾਨਾ ਸੈਂਤੀ ਚਾਲੀ ਸਾਲ ਰਿਹਾ ਗੁਰੂ ਸਾਹਿਬ ਦੀ ਪਤਨੀ ਉਹਦੀ ਨਾਲ ਰਹੀ, ਮੁਸਲਮਾਨ ਭਾਈ ਮਰਦਾਨਾ।
ਹੂੰ ਹੂੰ
ਜਿਹਨਾਂ 'ਚ ਫਰਕ ਹੁੰਦਾ ਕਦੇ ਵੀ ਨੌਕਰ ਨਹੀਂ ਰਹਿੰਦਾ, ਤੁਹਾਨੂੰ ਫਰਕ ਕਰੋ ਕਿੰਨਾ ਪਿਆਰ ਹੋਊਗਾ। ਬਲਕਿ ਤੇ ਰੱਖੇ ਨਹੀਂ ਫਰਕ, ਭਾਈ ਦੀ ਪਦਵੀ ਦਿੱਤੀ ਸੀ ਆਪ, ਛੂਤ ਸਾਧ ਸੰਬੰਧੀ ਗੁਰਮਤਿ ਸਿਧਾਂਤ ਦੇ ਪੰਨਾ ਨੰਬਰ ਅੱਠ ਤੇ ਦਰਜ ਹੈ, ਗੁਰੂ ਸਾਹਿਬ ਨੇ ਆਪ ਪਦਵੀ ਦਿੱਤੀ ਸੀ।
ਹੂੰ ਬਿਲਕੁਲ। ਹੂੰ
ਤੇ ਫਿਰ ਗੁਰੂ ਸਾਹਿਬ ਦੀ ਜਿਹੜੀ ਦਾਈ ਜਿਹਨੇ ਉਹ ਉਹ ਗੁਰਤੀ ਸੀ, ਉਹ ਮੁਸਲਮਾਨ ਸੀ। ਗੁਰੂ ਸਾਹਿਬ ਨੂੰ ਸਭ ਤੋਂ ਪਹਿਲਾਂ ਜਿਹਨੇ ਗੁਰੂ ਪਛਾਣਿਆ ਉਹ ਇੱਕ ਮੁਸਲਮਾਨ ਰਾਏ ਬੁਲਾਰ ਮੁਹੰਮਦ ਭੱਟੀ ਥਾ। ਗੁਰੂ ਸਾਹਿਬ ਦਾ ਉਸਤਾਦ ਸੈਯਦ ਮੀਰ ਹਸਨ ਮੁਸਲਮਾਨ ਥਾ ਨਾ, ਕਿਤੇ ਵੀ ਟਕਰਾਅ ਨਹੀਂ ਦਿਖਿਆ।
ਹੂੰ
ਪੰਜਵੇਂ ਗੁਰੂ ਸਾਹਿਬ ਕੋਲੇ ਆ ਜਾਓ, ਨੀਂਹ ਪੱਥਰ ਇੱਕ ਮੁਸਲਮਾਨ ਹਰਮੰਦਰ ਸਾਹਿਬ ਦਾ ਨੀਂਹ ਜਿਹੜੀ ਹੈਗੀ ਇੱਕ ਮੁਸਲਮਾਨ ਸਵਾਮੀ ਵੀ ਰਖਾਉਂਦੇ ਨੇ।
ਹੂੰ ਮੀਆਂ ਮੀਰ ਜੀ।
ਉਹ ਜਿਹੜੀ ਜਗ੍ਹਾ ਹਰਮੰਦਰ ਸਾਹਿਬ ਦੀ ਅਕਬਰ ਬਾਦਸ਼ਾਹ ਦੇ ਉੱਪਰ ਭੇਟ ਕੀਤੀ ਹੋਈ ਹੈ, ਹੈਨਾ। ਉਹਨਾਂ ਦੇ ਕੀਰਤਨੀਏ ਭਾਈ ਸੱਤਾ ਤੇ ਭਾਈ ਬਲਵੰਡ ਉਹ ਵੀ ਮੁਸਲਮਾਨ ਨੇ।
ਹੂੰ
ਤੇ ਨੌਵੇਂ ਗੁਰੂ ਸਾਹਿਬ ਆ ਜਾਓ, ਗੁਰੂ ਤੇਗ ਬਹਾਦਰ, ਜੇ ਦੂਸਰੇ ਪਾਸੇ ਹੋਇਆ ਤੇ ਸੈਫ ਅਲੀ ਖਾਨ ਜਿਹੜਾ ਬਹਾਦਰਗੜ੍ਹ ਦਾ ਕਿਲ੍ਹਾ, ਉਹਨਾਂ ਕੋਲ ਕਿੰਨੀ ਦੇਰ ਰੁਕਦੇ ਨੇ ਆ ਕੇ, ਹਨਾ? ਫਿਰ ਦਸਵੇਂ ਗੁਰੂ ਸਾਹਿਬ ਆ ਜਾਓ, ਉਸਤਾਦ ਮੁਸਲਮਾਨ ਮੌਲਵੀ ਪੀਰ ਮੁਹੰਮਦ, ਕੋਟਰਾ ਨਿਹੰਗ ਖਾਨ ਜਿਹਨੇ ਆਪਣੀ ਧੀ ਦੀ ਇੱਜ਼ਤ ਦੀ ਦਾਅ ਤੇ ਲਗਾਤੀ ਗੁਰੂ ਸਾਹਿਬ ਦੇ ਇੱਕ ਜਰਨੈਲ ਨੂੰ ਬਚਾਉਣ ਦੇ।
ਮਤਲਬ ਗੁਰੂਆਂ ਨੇ ਨਫ਼ਰਤ ਦਾ ਬੀਜ ਨਹੀਂ ਬੀਜਿਆ
ਨਹੀਂ ਹੈ ਹੀ ਨਹੀਂ ਥਾ। ਫਿਰ ਗਨੀ ਖਾਨ, ਨਬੀ ਖਾਨ, ਤੇਰਾਂ ਲੜਾਈਆਂ ਤੋਂ ਬਾਅਦ ਗੁਰੂ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨਬੀ ਖਾਨ, ਗਨੀ ਖਾਨ ਨੂੰ ਆਪਣੇ ਬੇਟੇ ਕਹੇ ਜੇ ਉਹ ਦਿੰਦੇ ਨੇ ਹੁਕਮਨਾਮਾ।
ਜੀ। ਹੂੰ
ਜੇ ਗੁਰੂ ਸਾਹਿਬ ਵੱਲ ਤੇ ਅੱਜ ਦਾ ਅਸੀਂ ਉਹਨਾਂ ਗੁਰੂ ਸਾਹਿਬ ਤੋਂ ਵੀ ਜ਼ਿਆਦਾ ਜਾਣਦੇ ਹਾਂ, ਅਸੀਂ ਤਾਂ ਹੈ ਵੀ ਨਹੀਂ ਉਸ ਵੇਲੇ।
ਹੂੰ
ਉਹਨਾਂ ਨੇ ਤਾਂ ਲਿਖ ਕੇ ਦੇ ਰਹੇ ਨੇ, ਹੁਕਮਨਾਮਾ ਬਖਸ਼ ਰਹੇ ਨੇ, ਨਬੀ ਖਾਨ ਤੇ ਗਨੀ ਖਾਨ ਮੈਨੂੰ ਪੁੱਤਰਾਂ ਨਾਲੋਂ ਵੱਧ ਕੇ ਪਿਆਰੇ ਨੇ, ਤੇ ਅਸੀਂ ਦੁ- ਦੁਸ਼ਮਣ ਕਹਾਂਗੇ ਕਿਵੇਂ?
ਹੂੰ ਜੀ।
ਫਿਰ ਅਸੀਂ ਗੁਰੂ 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 ਸਿੱਖ, ਗੁਰੂ ਦਾ ਸਿੱਖ ਤਾਂ ਹੋਇਆ ਹੀ ਨਹੀਂ ਹੈਗਾ। ਗੁਰੂ ਦਾ ਸਿੱਖ ਉਹ ਹੈ ਜਿਹੜਾ ਗੁਰਬਾਣੀ ਅੱਗੇ ਸਰੈਂਡਰ ਕਰਦਾ ਗੁਰੂ ਦੇ ਫਰਮਾਨ ਨੂੰ।
ਜੀ।
ਇੱਕ ਬੇਟਾ ਆਪਣੇ ਬਾਪ ਨੂੰ ਤਾਂ ਮੰਨਦਾ ਪਰ ਬਾਪ ਦੀ ਨਹੀਂ ਮੰਨਦਾ, ਉਹਨੂੰ ਕੀ ਕਹਾਂਗੇ?
ਹੂੰ
ਬੇਟਾ ਤਾਂ ਹੈ ਪਰ ਅ- ਅਵਿਗਿਆਕਾਰੀ ਹੈ, ਨਾਫਰਮਾਨ ਹੈ, ਆਗਿਆਕਾਰੀ ਨਹੀਂ ਹੈ।
ਜੀ, ਆਗਿਆਕਾਰੀ ਨਹੀਂ।
ਆਗਿਆਕਾਰੀ ਤਾਂ ਜੇ ਬਾਪ ਦੀ ਮੰਨੇ, ਬਾਪ ਨੂੰ ਮੰਨੇ, ਬਾਪ ਦੀ ਮੰਨੇ।
ਹੂੰ ਜੀ।
ਅਸੀਂ ਗੁਰੂ ਗੁਰੂ ਦੀ ਮੰਨੀਏ, ਗੁਰੂ ਨੂੰ ਮੰਨੀਏ, ਗੁਰੂ ਦੀ ਮੰਨੀਏ।
ਅੱਜ ਦੇ ਲੋਕ ਭਟਕੇ ਹੋਏ ਨੇ ਨਾ ਜੀ।
ਹਾਂ, ਅਸੀਂ ਕੁਰਾਨ ਨੂੰ ਮੰਨਦੇ, ਕੁਰਾਨ ਦੀ ਮੰਨੀਏ।
ਹੂੰ
ਨਹੀਂ, ਪ੍ਰੋਫਟ ਮੁਹੰਮਦ ਸਾਹਿਬ ਨੂੰ ਮੰਨੀਏ ਤਾਂ ਉਹਨਾਂ ਦੀ ਮੰਨੀ, ਉਹਨਾਂ ਦੀ ਅ, ਮੰਨੀਏ।
ਅੱਛਾ, ਡਾਕਟਰ ਨਸੀਰ ਅਖਤਰ ਮੈਡੀਕਲ ਲਾਈਨ ਤੋਂ ਸੇਵਾ ਭਾਵਨਾ ਚ ਕਿਵੇਂ ਆਏ? ਕਿਉਂਕਿ ਅ, ਸਾਨੂੰ ਸੁਣਨ ਦੇ ਵਿੱਚ ਆਇਆ ਤੇ ਅਸੀਂ ਕਈ ਵਾਰੀ ਵੇਖਿਆ ਵੀ ਇਹ ਉਹੀ ਘਰ ਹੈ ਜਿੱਥੋਂ ਹਸਪੀਟਲ ਦੇ ਵਿੱਚ ਮਰੀਜ਼ਾਂ ਲਈ ਖਾਣਾ ਵੀ ਬਣ ਕੇ ਜਾਂਦਾ ਹੈ।
ਖਾਣਾ। ਹਾਂ, ਪੰਜ ਸਾਲ ਹੋ ਗਏ ਤਕਰੀਬਨ। ਅ, ਮੈਂ ਮੇਰੀ ਮਦਰ ਵੀ ਬਹੁਤ ਬਿਮਾਰ ਰਹਿੰਦੇ ਸੀ, ਅਸੀਂ ਹਸਪੀਟਲ ਜਾਂਦੇ ਹੁੰਦੇ ਸੀ।
ਹੂੰ ਹੂੰ
ਕੁਛ ਚੀਜ਼ਾਂ ਪ੍ਰੈਕਟੀਕਲ ਹੁੰਦੀਆਂ ਨਾ, ਬੰਦੇ ਨੂੰ ਉਹਨੂੰ ਕਹਿਣ ਦੀ ਲੋੜ ਨਹੀਂ ਪੈਂਦੀ। ਉਸ ਵੇਲੇ ਜਦੋਂ ਮੈਂ ਇਕੱਲਾ ਆਪਣਾ ਮੇਰੇ ਮਾਂ ਪਿਓ ਦਾ ਬੇਟਾ ਸੀਗਾ, ਮੇਰੀ ਭੈਣਾਂ ਛੋਟੀਆਂ ਸੀਗੀਆਂ, ਮੇਰੀ ਮਦਰ ਬਹੁਤ ਬਿਮਾਰ ਰਹੀ ਹੈ। ਤੁਸੀਂ ਦੇਖੋ ਵੀ ਉਸ ਵੇਲੇ ਬੰਦੇ ਨੂੰ ਦੋ ਮਿੱਠੇ ਬੋਲਾਂ ਦੀ ਲੋੜ ਹੁੰਦੀ ਹੈ, ਹਨਾ?
ਬਿਲਕੁਲ।
ਜਿਹੜਾ ਬੰਦਾ ਬੀਤਦੀ ਉਹਨੂੰ ਪਤਾ ਹੁੰਦਾ, ਹਨਾ?
ਅੱਧੀ ਬਿਮਾਰੀ ਉਹ ਆਪੇ ਠੀਕ ਹੋ ਜਾਂਦੀ।
ਕੋਈ ਬੰਦਾ ਉਹਨੂੰ ਹੌਸਲਾ ਹੀ ਦੇ ਦੇਵੇ।
ਹੂੰ
ਮੈਂ ਉਸ ਵੇਲੇ ਪੜ੍ਹਦਾ ਸੀਗਾ, ਯਾਨੀ ਕਿ ਮੇਰੀ ਉਮਰ ਸਤਾਰਾਂ ਅਠਾਰਾਂ ਸਾਲ ਦੀ ਜਦ ਮੇਰੀ ਮਦਰ ਬਿਮਾਰ ਹੋ ਗਈ ਹੈ, ਤੇ ਮੇਰੇ ਫਾਦਰ ਸਬਜ਼ੀ ਦਾ ਕੰਮ ਕਰਦੇ ਸੀ, ਤੇ ਜਦੋਂ ਜਾਣਾ ਲੈ ਕੇ ਹੁੰਦਾ ਕੋਈ ਇੰਨਾ ਪਤਾ ਵੀ ਨਹੀਂ ਸੀ, ਨੌਲੇਜ ਵੀ ਨਹੀਂ ਸੀ, ਡੀ ਐਮ ਸੀ ਜਾਣਾ, ਕਿਤੇ ਹੋਰ ਜਾਣਾ, ਤੇ ਉਹਦੇ ਵਿੱਚ ਲੱਗਦਾ ਸੀ ਹੁਣ ਜਦ ਮਹਿਸੂਸ ਹੁੰਦਾ ਵੀ ਯਾਰ ਇਸ ਤਰ੍ਹਾਂ ਹੀ ਜਿਹੜੇ ਲੋਕ ਹਸਪਤਾਲਾਂ 'ਚ ਘੁੰਮ ਰਹੇ ਨੇ, ਇਹ ਵੀ ਤਾਂ ਇਸ ਤਰ੍ਹਾਂ ਹੀ ਹੋਣਗੇ ਨਾ, ਇਹ ਵੀ ਦੁੱਖ ਦੇ ਮਾਰੇ ਹੋਏ ਨੇ।
ਹੂੰ
ਤੇ ਮੇਰੇ ਦੋ ਬੋਲਾਂ ਨਾਲ ਸਾਡੇ ਇਹ ਆ, ਕਿਸੇ ਨੂੰ ਜ਼ਰੂਰਤਮੰਦ ਹੈ, ਆਪਾਂ ਨੂੰ ਪਤਾ ਨਹੀਂ ਖਾਣਾ, ਸਾਡੇ ਖਾਣਾ ਦੇ ਦਈਏ ਤਾਂ ਉਹਦੇ ਮਨ ਨੂੰ ਖੁਸ਼ੀ ਹੋ ਜਾਊਗੀ।
ਹੂੰ
ਜੇ ਬੰਦਾ ਖੁਸ਼ੀ ਹੋ ਗਿਆ ਤਾਂ ਰੱਬ ਖੁਸ਼ ਹੋ ਜਾਊਗਾ, ਰਾਜ਼ੀ ਹੋ ਜਾਊਗਾ।
ਬਿਲਕੁਲ।
ਤੇ ਇਸ ਕਰਕੇ ਪੰਜ ਸਾਲ ਪਹਿਲਾਂ ਅਸੀਂ ਬਗੈਰ ਕਿਸੇ ਤਿਆਰੀ ਤੋਂ ਇਹ ਸ਼ੁਰੂ ਕੀਤਾ ਸੀ। ਜਿਵੇਂ ਕਿਸਾਨ ਇੱਕ ਬੀਜ ਪਾ ਦਿੰਦਾ, ਇਹ ਹਵਾਲੇ ਕਰਕੇ ਵੀ ਰੱਬਾ ਮੈंने ਬੀਜ ਪਾਤਾ, ਫਸਲ ਕੱਢਣੀ ਤੇਰੇ ਹੱਥ ਹੈ, ਫਸਲ ਤਾਂ ਮੇਰੇ ਉਗਾਉਣੀ ਹੱਥ ਨਹੀਂ।
ਹੂੰ ਹੂੰ ਹੂੰ
ਪੰਜ ਸਾਲ ਪਹਿਲਾਂ ਸ਼ੁਰੂ ਕੀਤਾ ਸੀ, ਅੱਜ ਪੰਜ ਸਾਲ ਹੋ ਗਏ। ਇਹ ਪੰਜਾਬ ਦਾ ਨਹੀਂ, ਨਾਰਥ ਇੰਡੀਆ ਦਾ ਪਹਿਲਾ ਲੰਗਰ ਹੈ ਜਿਹੜਾ ਹਾਈਜੈਨਿਕ ਡੱਬਾ ਪੈਕ ਜਾਂਦਾ ਹੈ, ਮਰੀਜ਼ ਦੇ ਬੈੱਡ ਤੇ ਪਹੁੰਚਾਇਆ ਜਾਂਦਾ ਹੈ।
ਹੂੰ ਅੱਛਾ, ਕਿੰਨੇ ਕੁ ਕਿੰਨਾ ਕੁ ਮਤਲਬ ਖਾਣਾ ਬਣਦਾ ਹੈ?
ਜਿੰਨੇ ਕੁ ਮਰੀਜ਼ ਹੁੰਦੇ ਨੇ, ਜਿੰਨੇ ਕੁ ਮਰੀਜ਼ ਪੰਜਾਹ, ਸੱਠ, ਸੌ, ਸੱਤਰ, ਸਵਾ ਸੌ ਜਿੰਨੇ ਵੀ ਹੋਣ, ਜਿਸ ਤਰ੍ਹਾਂ ਮਰੀਜ਼ ਵੱਧਦੇ ਘਟਦੇ ਰਹਿੰਦੇ ਨੇ, ਉਸ ਹਿਸਾਬ ਨਾਲ ਅ, ਖਾਣਾ ਵਧਾਇਆ ਜਾਂਦਾ ਹੈ।
ਹੂੰ ਹੂੰ
ਤੇ ਉਸ ਤੋਂ ਇਲਾਵਾ ਵੀ ਅ, ਸਾਡੇ ਕੋਸ਼ਿਸ਼ ਇਹ ਹੈ ਵੀ ਕੋਈ ਸ਼ਹਿਰ 'ਚ ਜ਼ਰੂਰਤਮੰਦ ਲੋੜਵੰਦ ਬੰਦਾ ਕਿਸੇ ਵੇਲੇ ਵੀ ਖਾਣਾ ਖਾ ਸਕਦਾ ਆ ਕੇ।
ਹੂੰ
ਤੇ ਫਿਰ ਅਸੀਂ ਇੱਕ ਦੋ ਸਾਲ ਪਹਿਲਾਂ ਦੋ ਹਜ਼ਾਰ ਤੇਈ 'ਚ ਇੱਕ ਲੈਬੋਰਟਰੀ ਸ਼ੁਰੂ ਕੀਤੀ, ਜਿਹਦੇ ਵਿੱਚ ਤਿੰਨ ਗੁਣਾ ਸਸਤਾ
ਹੂੰ
ਟੈਸਟ ਕੀਤੇ ਜਾਂਦੇ ਨੇ। ਮਲੇਰਕੋਟਲਾ ਸੱਠਾ ਬਾਜ਼ਾਰ 'ਚ ਪੀਸ ਲੈਬੋਰਟਰੀ ਹੈ ਤੇ ਜਿਹਦੇ ਵਿੱਚ ਬੇਸਹਾਰਾ ਗਰੀਬ ਲਈ, ਚਾਹੇ ਕਿਸੇ ਵੀ ਧਰਮ ਦਾ, ਕੋਈ ਧਰਮ ਦਾ ਨਹੀਂ, ਉਹ ਅਸੀਂ ਫ੍ਰੀ ਵੀ ਕਰ ਦਿੰਦੇ ਹਾਂ ਅਗਰ ਉਹਦਾ ਕੋਈ ਸਹਾਰਾ ਨਹੀਂ ਹੈਗਾ।
ਹੂੰ ਹੂੰ ਹੂੰ
ਤੇ ਇਸੇ ਸੋਚ ਕੇ ਵੀ ਇਸਲਾਮ ਦੀ ਇੱਕ ਸਿੱਖਿਆ ਹੈ, ਤੁਸੀਂ ਧਰਤੀ ਵਾਲਿਆਂ ਤੇ ਦਇਆ ਕਰੋ। ਉਹਦੇ ਵਿੱਚ ਮੁਸਲਮਾਨ ਦੀ ਗੱਲ ਨਹੀਂ ਕਿ ਧਰਤੀ ਤੇ ਇਕੱਲੇ ਮੁਸਲਮਾਨ ਨਹੀਂ ਵਸਦੇ, ਇਕੱਲੇ ਇਨਸਾਨ ਵੀ ਨਹੀਂ ਵਸਦੇ, ਇੱਥੇ ਜਾਨਵਰ ਔਰ ਪਰਿੰਦੇ ਵੀ ਵਸਦੇ ਨੇ।
ਜੀ ਜੀ ਬਿਲਕੁਲ। ਹੂੰ
ਸਾਨੂੰ ਧਰਤੀ ਵਾਲਿਆਂ ਤੇ ਰਹਿਮ ਕਰਨ ਨੂੰ, ਦਇਆ ਕਰਨ ਨੂੰ ਕਿਹਾ ਗਿਆ ਤੇ ਆਕਾਸ਼ ਵਾਲਾ ਤੁਹਾਡੇ ਪਰ ਦਇਆ ਕਰੂਗਾ। ਅਸੀਂ ਮਸੀਤਾਂ 'ਚ ਤਾਂ ਜਾ ਜਾ ਕੇ, ਮੰਦਰਾਂ 'ਚ ਜਾ ਕੇ, ਗੁਰਦੁਆਰਿਆਂ 'ਚ ਬੜੀ ਪੂਜਾ ਪਾਠ ਕਰਦੇ, ਪਰ ਉਹਦੇ ਬੰਦਿਆਂ ਨਾਲ
ਹੂੰ
ਇੱਕ ਮੈਂ ਇੱਕ ਉਦਾਹਰਨ ਦਿੰਦਾ ਹੁੰਦਾ, ਮੈਂ ਕਿਸੇ ਦੇ ਬਾਪ ਦੀ ਬੜੀ ਰਿਗਾਰਡ ਇੱਜ਼ਤ ਕਰਾਂ, ਜਦੋਂ ਆਉਂਦਾ ਉਹਨੂੰ ਚਾਹ ਪਾਣੀ ਪਿਲਾਉਣਾ, ਹਾਂਜੀ, ਉਹਦੀ ਸੇਵਾ ਕਰਦਾ, ਪਰ ਉਹਦੇ ਪੰਜ ਸਾਲ ਦੇ ਬੇਟੇ ਨਾਲ ਦੁਸ਼ਮਣੀ ਕਰਦਾ, ਉਹਨੇ ਮੈਨੂੰ ਕਦੇ ਪਸੰਦ ਨਹੀਂ ਕਰਨਾ।
ਹੂੰ ਹੂੰ ਹੂੰ
ਜਿਸ ਰੱਬ ਦੀ ਅਸੀਂ ਪੂਜਾ ਪਾਠ ਇਬਾਦਤ ਕਰਦੇ ਹਾਂ, ਉਸ ਰੱਬ ਦੇ ਬਣਾਏ ਬੰਦੇ ਨਾਲ ਨਫ਼ਰਤ ਕਰਾਂਗੇ ਤਾਂ ਸਾਡੀਆਂ ਕੁਝ ਚੀਜ਼ਾਂ ਕਬੂਲ ਨਹੀਂ ਕਰਨੀਆਂ। ਅਸੀਂ ਉਹਦੇ ਬੰਦੇ ਨਾਲ ਮੁਹੱਬਤ ਵੀ ਕਰੀਏ, ਇਨਸਾਨੀਅਤ ਦੇ ਕੰਮ ਵੀ ਆਈਏ, ਕਿ ਉਹ ਸਾਤੋਂ ਪੁੱਛ ਹੋਣੀ ਹੈ।
ਹੂੰ
ਜਿਸ ਇਨਸਾਨ ਅੰਦਰ ਜੋ ਸਲਾਹੀਅਤ ਹੈ, ਉਹ ਡਾਕਟਰ ਹੈ, ਉਹ ਇੰਜੀਨੀਅਰ ਹੈ, ਉਹ ਵਕੀਲ ਹੈ, ਉਹਨੂੰ ਪੈਸਾ ਦਿੱਤਾ ਹੈ, ਤੁਸੀਂ ਕਹੋ ਰੱਬ ਦਾ ਤੇਰਾ ਸ਼ੁਕਰਾਨਾ ਕਰਦਾ, ਸ਼ੁਕਰਾਨਾ ਕਰ, ਸ਼ੁਕਰਾਨਾ ਕਰ, ਇਹ ਸ਼ੁਕਰਾਨਾ ਨਹੀਂ ਹੈ।
ਹੂੰ ਹੂੰ
ਜੋ ਚੀਜ਼ ਤੈਨੂੰ ਦਿੱਤੀ ਹੈ ਉਹਦੇ ਵਿੱਚੋਂ ਤੂੰ ਉਹਦੀ ਖਲਕਤ ਲਈ ਕਰ। ਤੈਨੂੰ ਜਾਨ ਦਿੱਤੀ ਹੈ, ਜਾਨ ਲਾ।
ਹੂੰ
ਤੈਨੂੰ ਮਾਲ ਦਿੱਤਾ ਹੈ, ਮਾਲ ਲਾ। ਤੈਨੂੰ ਕੋਈ ਡਿਗਰੀ, ਕੋਈ ਉਹਦਾ ਦਿੱਤਾ ਹੈ, ਉਹਦੇ ਲਈ ਤੂੰ ਇਨਸਾਨੀਅਤ ਲਈ ਕੀ ਫਾਇਦਾ ਕਰ ਰਿਹਾ? ਆਪਣੇ ਲਈ ਤਾਂ ਜਾਨਵਰ ਵੀ ਜੀਂਦੇ ਨੇ।
ਅੱਛਾ, ਇੱਕ ਟਾਈਮ ਅਜਿਹਾ ਆਇਆ ਸੀ, ਹੁਣ ਕਹਿ ਲਈਏ ਕਰੋਨਾ ਕਾਲ, ਕਰੋਨਾ ਕਾਲ ਦੇ ਵਿੱਚ ਤੁਸੀਂ ਤਿੰਨ ਸੌ ਤੇਤੀ ਕੁਆਂਟਲ ਅਨਾਜ ਹੈ ਜਿਹੜਾ ਹਰਿਮੰਦਰ ਸਾਹਿਬ ਲੈ ਕੇ ਗਏ।
ਹੂੰ।
ਕਿਵੇਂ ਆਇਆ ਸੀ ਮਨ ਦੇ ਵਿੱਚ ਵੀ ਅਨਾਜ ਜਿਹੜਾ ਉੱਥੇ ਲੈ ਕੇ ਜਾਇਆ ਜਾਵੇ?
ਦੇਖੋ, ਪਹਿਲਾਂ ਪਹਿਲਾਂ ਨਾ ਜਦੋਂ ਇਹ ਕਰੋਨਾ ਆਇਆ, ਉਸ ਵੇਲੇ ਰੋਜ਼ੇ ਸ਼ੁਰੂ ਹੋ ਗਏ ਸਾਡੇ।
ਹੂੰ
ਅਸੀਂ ਸੋਚਿਆ ਯਾਰ ਵੀ ਅਚਾਨਕ ਬੰਦ ਹੋਇਆ ਉਹ ਜਿਹੜਾ ਲਾਕਡਾਊਨ ਹੋਇਆ ਸਾਰਾ, ਬਹੁਤ ਸਾਰੇ ਲੋਕ ਐਸੇ ਥੇ ਜਿਹੜੇ ਰਿਕਸ਼ੇ ਚਲਾਉਂਦੇ ਸੀ, ਮਜ਼ਦੂਰੀ ਕਰਦੇ ਸੀ ਔਰ ਹੈਂਡ ਟੂ ਮਾਊਥ ਲਿਆ ਕੇ ਵਰਤਦੇ ਸੀ।
ਹੂੰ ਹੂੰ
ਤੇ ਅਸੀਂ ਮਹੱਲੇ ਚੱਲਦੇ ਨੇ ਪਤਾ ਕੀਤਾ ਯਾਰ ਵੀ ਐਸੇ ਘਰ ਪਤਾ ਕਰੋ ਵੀ ਜਿਨ੍ਹਾਂ ਦੇ ਆਪਣੇ ਸਾਥੀਆਂ ਨੂੰ ਕਿਹਾ ਵੀ ਆਪਣੇ ਆਪਣੇ ਮਿਸਿਸਾਂ ਨੂੰ ਕਹੋ ਵੀ ਆਲੇ ਦੁਆਲੇ ਮਹੱਲੇ 'ਤੇ ਜਾ ਕੇ ਦੇਖੋ ਯਾਰ ਵੀ ਕਿਸੇ ਨੂੰ ਲੋੜ ਹੈ।
ਹੂੰ
ਉੱਥੇ ਅਸੀਂ ਰਾਸ਼ਨ ਵੀ ਦਿੱਤਾ ਤੇ ਅਸੀਂ ਸਿਵਲ ਹਸਪੀਟਲ 'ਚ ਕਰੋਨਾ ਦਿਨਾਂ 'ਚ ਫਿਰ ਫਰੂਟ ਵੀ ਲੈ ਕੇ ਗਏ।
ਹੂੰ
ਬਲਕਿ ਤੇ ਮੇਰੇ ਯਾਦ ਹੈ, ਸਾਨੂੰ ਪਤਾ ਲੱਗਿਆ ਸਾਡੇ ਮਹੱਲੇ ਤੋਂ ਦੂਸਰੇ ਮਹੱਲੇ 'ਚ ਇੱਕ ਸਿੱਖ ਫੈਮਿਲੀ ਸੀ, ਉਹ ਸਰਦਾਰ ਅਜੀਤ ਸਿੰਘ, ਉਹ ਰਿਕਸ਼ਾ ਚਲਾਉਂਦਾ ਸੀ। ਉਹਦੀ ਇੱਕ ਬੇਟੀ ਦੀ ਅਠਾਰਾਂ ਉੱਨੀ ਸਾਲ ਦੀ, ਇੱਕ ਬੇਟਾ ਸੀ ਬਾਰਾਂ ਤੇਰਾਂ ਸਾਲ ਦਾ। ਸਾਨੂੰ ਪਤਾ ਲੱਗਿਆ ਵੀ ਉਹਨਾਂ ਦੇ ਖਤਮ ਹੋ ਗਿਆ, ਪੈਡਲ ਰਿਕਸ਼ਾ ਚਲਾਉਂਦਾ ਸੀ।
ਹੂੰ
ਉਹਦੀ ਮਿਸਿਸ ਸਵੇਰੇ ਜਾਂਦੀ ਹੈ ਉੱਥੇ ਗੁਰਦੁਆਰਾ ਸਾਹਿਬ ਲੰਗਰ ਲੈ ਕੇ, ਰਾਤ ਨੂੰ ਆਉਂਦੀ ਹੈ। ਤੇ ਸਾਨੇ ਕੋਸ਼ਿਸ਼ ਕੀਤੀ ਵੀ ਅਸੀਂ ਉਹਨਾਂ ਨੂੰ ਰਾਸ਼ਨ ਦੇਣ ਗਏ। ਤੇ ਚਲੋ ਖੈਰ, ਸਾਡਾ ਮਕਸਦ ਇਹ ਨਹੀਂ ਥਾ ਵੀ ਅਸੀਂ ਹਾਈਲਾਈਟ ਹੋਈਏ।
ਹੂੰ
ਸਾਨੂੰ ਇਹ ਥਾ ਵੀ ਦੇਖੋ ਮੁਸਲਿਮ ਭਰਾ ਰੋਜ਼ਾ ਰੱਖ ਕੇ ਖੁਦ ਭੁੱਖੇ ਰਹਿ ਕੇ ਦੂਸਰਿਆਂ ਨੂੰ ਭੋਜਨ ਛਕਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਉਹ ਵੀਡੀਓ ਵਾਇਰਲ ਹੋ ਗਈ, ਕਿਸੇ ਬੰਦੇ ਨੇ ਜਰਮਨ ਦੇਖੀ, ਉਹਨੇ ਆਪਣੇ ਰਿਸ਼ਤੇਦਾਰ ਨੂੰ ਮੋਹਾਲੀ ਕਿਹਾ ਵੀ ਆਹ ਬੰਦੇ ਲੱਭੋ ਕੌਣ ਨੇ, ਤੇ ਉਹ ਲੱਭਦੇ ਸਾਡੇ ਕੋਲ ਆਏ, ਸਾਡੇ ਥਰੂ ਉਹਨੂੰ ਈ ਰਿਕਸ਼ਾ ਦਵਾਈ, ਉਹ ਰਿਕਸ਼ਾ ਚੱਲਦੀ ਰਹੀ ਹੈ ਸਿੱਖ ਸਾਂਝਾਂ ਦੇ ਨਾਮ ਤੇ।
ਹੂੰ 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 ਹੂੰ
ਤੇ ਇਹ ਵੀ ਦੁਨੀਆ 'ਚ ਕੋਈ ਕਮੀ ਨਹੀਂ ਹੈ ਅੱਛੇ ਲੋਕਾਂ ਦੀ, ਔਰ ਲੋਕ ਚਾਹੁੰਦੇ ਨੇ, ਪਰ ਤੁਹਾਡੀ ਨੀਅਤ ਖਾਲਸ ਹੋਣੀ ਚਾਹੀਦੀ ਹੈ, ਨੀਤਾਂ ਤੇ ਮੁਰਾਦਾਂ ਨੇ, ਠੀਕ ਹੈ ਨੀ।
ਹੂੰ ਜੀ ਜੀ
ਤੇ ਉਸੇ ਦਰਮਿਆਨ 'ਚ ਫਿਰ ਜਦੋਂ ਹਰਿਮੰਦਰ ਸਾਹਿਬ ਵੱਲੋਂ ਅਪੀਲ ਆਈ, ਉਸ ਤੋਂ ਬਾਅਦ ਕਿ ਹਰਿਮੰਦਰ ਸਾਹਿਬ 'ਚ ਲੰਗਰ ਦੀ ਉੱਥੇ ਲੋੜ ਹੈਗੀ ਤੇ ਸਿੱਖ ਭਰਾਵਾਂ ਨੂੰ ਅਪੀਲ ਕੀਤੀ ਗਈ ਸੀ ਉੱਥੋਂ ਸਿਆ ਸਾਹਿਬ ਵੱਲੋਂ, ਤੇ ਸਾਨੂੰ ਪਤਾ ਲੱਗਿਆ, ਅਸੀਂ ਵੀ ਕੋਸ਼ਿਸ਼ ਕੀਤੀ ਥੋੜ੍ਹੀ ਜਿਹੀ ਤੇ ਅਸੀਂ ਉੱਥੇ ਲੈ ਕੇ ਗਏ ਤਾਂ ਬੜਾ ਸਾਡਾ ਕੀਤਾ ਗਿਆ, ਜਿਵੇਂ ਕਿ ਬਹੁਤ ਉਹ ਲੈ ਕੇ ਆਏ।
ਹੂੰ
ਹਾਲਾਂਕਿ ਉੱਥੇ ਤਾਂ ਟਰੱਕਾਂ ਦੇ ਟਰੱਕ ਉਤਰਦੇ ਨੇ, ਲੇਕਿਨ ਗੱਲ ਤਾਂ ਇਹ ਸੀ ਵੀ ਕਿਸ ਭਾਵਨਾ ਨਾਲ ਲੈ ਕੇ ਆਏ ਹੋ।
ਹੂੰ ਹੂੰ
ਸਿੱਖ ਸਿੱਖ ਵਾਸਤੇ ਲੈ ਕੇ ਜਾ ਰਹੇ ਹੋ, ਕੋਈ ਗੱਲ ਨਹੀਂ ਬਣਦੀ। ਇੱਕ ਦੂਸਰੇ ਧਰਮ ਤੋਂ ਲੋਕ ਲੈ ਕੇ ਆਏ ਨੇ, ਦੂਸਰੀ ਕਮਿਊਨਿਟੀ ਤੋਂ ਲੈ ਕੇ ਆਏ ਨੇ ਮੁਸਲਮਾਨ, ਉਹਨਾਂ ਲਈ ਇਹ ਬੜੀ ਚੀਜ਼ ਸੀ, ਹੈ ਨਾ ਵੀ।
ਹੂੰ
ਔਰ ਅਸੀਂ ਫਿਰ ਲੈ ਕੇ ਵੀ ਸਾਡੇ ਕੋਲ ਕੋਈ ਆਪ ਤਾਂ ਅਸੀਂ ਬੜੇ ਸੇਠ ਨਹੀਂ ਸੀਗੇ, ਥੋੜ੍ਹੇ ਥੋੜ੍ਹੇ ਇਕੱਠੀ ਪੰਜ ਪੰਜ ਦਸ ਦਸ ਕਿਲੋ ਇਕੱਠੀ ਕੀਤੀ ਸੀ ਨਾ, ਉਹਦੀ ਮਜ਼ਾ ਹੀ ਕੁਛ ਹੋਰ ਹੁੰਦਾ।
ਹੂੰ ਹੂੰ
ਔਰ ਜੋ ਦਿਲੀ ਸਕੂਨ ਮਿਲਿਆ ਤਾਂ ਬਿਆਨ ਨਹੀਂ ਕਰ ਸਕਦੇ ਸੀ। ਤੇ ਉੱਥੇ ਲੋਕਾਂ ਲੰਗਰ ਛਕਦੇ ਸੀ, ਉਹਦੇ ਵਿੱਚ ਸਾਡਾ ਵੀ ਹਿੱਸਾ ਪਿਆ।
ਅੱਛਾ, ਉਹਦੇ ਪਿੱਛੇ ਇੱਕ ਕਹਾਣੀ ਜੁੜੀ ਹੋਈ ਸੀ ਵੀ ਪਹਿਲਾਂ ਤਾਂ ਮਲੇਰਕੋਟਲੇ ਸ਼ਹਿਰ ਦੇ ਵਿੱਚ ਰਾਸ਼ਨ ਇਕੱਠਾ ਕੀਤਾ, ਉਸ ਤੋਂ ਬਾਅਦ ਪਿੰਡਾਂ ਦੇ ਵੱਲ ਵੀ ਦੌੜੇ।
ਹਾਂਜੀ ਹਾਂਜੀ ਆ ਮਲੇਰਕੋਟਲੇ ਅਸੀਂ ਜਦੋਂ ਅਸੀਂ ਉਸ ਵੇਲੇ ਤਾਂ ਹਾਂ ਕਰ ਲਈ ਵੀ ਚਲੋ ਕਰਦੇ ਹਾਂ, ਤੇ ਮਲੇਰਕੋਟਲੇ ਅਸੀਂ ਅਨਾਉਂਸਮੈਂਟ ਵੀ ਕਰਾਤੀ ਤਿੰਨ ਦਿਨ ਸਪੀਕਰ 'ਚ, ਸਰਹੰਦੀ ਗੇਟ ਅਸੀਂ ਆਪਣਾ ਕਾਊਂਟਰ ਵੀ ਲਾਇਆ।
ਹੂੰ ਹੂੰ ਹੂੰ
ਤਿੰਨ ਦਿਨਾਂ 'ਚ ਪੰਦਰਾਂ ਸੌ ਰੁਪਏ ਇਕੱਠਾ ਹੋਇਆ ਤੇ ਸੱਠ ਪੈਂਹਠ ਸੱਤਰ ਕਿਲੋ ਕਣਕ।
ਹੂੰ ਲੱਗਿਆ ਨਹੀਂ ਵੀ ਥੋੜਾ ਮੁਸ਼ਕਲ ਹੋ ਗਿਆ ਹੁਣ?
ਹਾਂ, ਬਹੁਤ ਲੱਗਿਆ ਵੀ ਸੱਠ ਪੈਂਹਠ ਕਿਲੋ ਤਾਂ ਮੈਂ ਕਿਹਾ ਵੀ ਤਾਂ ਉਹੀ ਹੋ ਗਏ, ਫਸ ਗਏ ਆਪਾਂ ਤਾਂ, ਹੈ ਨਾ, ਵੀ ਮਿੱਤਰਾ ਇਹ ਤਾਂ ਕੰਮ ਹੁਣ ਗੜਬੜ ਹੋ ਗਈ।
ਹੂੰ ਹੂੰ ਹੂੰ
ਲੇਕਿਨ ਅਸੀਂ ਹੌਸਲਾ ਨਹੀਂ ਹਾਰਿਆ, ਰੱਬ ਕੋਲੇ ਦੁਆ ਵੀ ਕੀਤੀ, ਅਰਦਾਸ ਵੀ ਕੀਤੀ ਤੇ ਪਿੰਡਾਂ ਨੂੰ ਨਿਕਲ ਗਏ ਫਿਰ।
ਸੱਠ ਪੈਂਹਠ ਕਿੱਲੋ ਤੋਂ ਤਿੰਨ ਸੌ ਤੇਤੀ ਕੁਆਂਟਲ ਤੱਕ।
ਹਾਂ ਫਿਰ ਹਾਂ ਫਿਰ ਉਹ ਪਿੰਡਾਂ ਵਾਲਿਆਂ ਨੇ ਆਪਣੇ ਬੂਹੇ ਖੋਲ੍ਹਤੇ, ਧੰਨਵਾਦੀ ਅਸੀਂ ਹੁਣ ਸਾਰਿਆਂ ਦੇ, ਸਾਰੇ ਭਰਾਵਾਂ ਦੇ, ਤੇ ਫਿਰ ਅਸੀਂ ਲੈ ਕੇ ਚਲੇ ਗਏ।
ਹੂੰ ਹੂੰ ਹੂੰ
ਸਾਡੇ ਤਾਂ ਕੋਸ਼ਿਸ਼ ਸੀ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ, ਲੋਕਾਂ ਨੇ ਪੈਸੇ ਦਿੱਤਾ ਸਮਾਨ, ਸਾਡਾ ਤਾਂ ਉਹ ਹੋਇਆ, ਸਾਡਾ ਕੋਈ ਉਹ ਨਹੀਂ, ਸਾਡਾ ਤਾਂ ਵੀ ਅੱਛਾ ਮੈਸੇਜ ਆਵੇ, ਮੁਹੱਬਤ ਦਾ ਪੈਗਾਮ ਜਾਵੇ।
ਹੂੰ ਹੂੰ ਹੂੰ
ਦੇਖੋ ਮੈਂ ਅਕਸਰ ਕਹਿੰਦਾ ਹੁੰਦਾ, ਤੁਸੀਂ ਅੱਗ ਨੂੰ ਅੱਗ ਨਾਲ ਹੀ ਬੁਝਾ ਸਕਦੇ ਹੋ, ਅੱਗ ਨੂੰ ਬੁਝਾਉਣ ਲਈ ਪਾਣੀ ਚਾਹੀਦਾ, ਨਫ਼ਰਤ ਨੂੰ ਨਫ਼ਰਤ ਨਾਲ ਨਹੀਂ ਮਿਟਾ ਸਕਦੇ, ਨਫ਼ਰਤ ਨੂੰ ਮਿਟਾਉਣ ਲਈ ਮੁਹੱਬਤਾਂ ਚਾਹੀਦੀਆਂ ਨੇ।
ਹੂੰ ਬਿਲਕੁਲ। ਹੂੰ
ਤੇ ਅਸੀਂ ਉਹੀ ਮੁਹੱਬਤਾਂ ਜਦ ਅੱਜ ਸਾਡੇ ਦੇਸ਼ 'ਚ ਸਾਰੇ ਚੌਹਾਂ ਪਾਸੇ ਨਫ਼ਰਤ ਦੀ ਅੱਗ ਜਲ ਰਹੀ ਹੈ, ਕਿਸੇ ਧਰਮ ਦੇ ਨਾਮ ਤੇ, ਕਿਤੇ ਕੌਮ ਦੇ ਨਾਮ ਤੇ, ਕਿਤੇ ਭਾਸ਼ਾ ਦੇ ਨਾਮ ਤੇ, ਕਿਤੇ ਇਲਾਕੇ ਦੇ ਨਾਮ ਤੇ, ਇਸੇ ਨਫ਼ਰਤਾਂ ਦੇ ਬਾਜ਼ਾਰ 'ਚ ਅਸੀਂ ਇੱਕ ਮੁਹੱਬਤ ਦੀ ਦੁਕਾਨ ਖੋਲ੍ਹਣ ਦੀ ਕੋਸ਼ਿਸ਼ ਕੀਤੀ ਹੈ।
ਹੂੰ
ਇਹ ਨਫ਼ਰਤਾਂ ਦੇ ਹਨੇਰਿਆਂ 'ਚ ਅਸੀਂ ਇੱਕ ਮੁਹੱਬਤ ਦਾ ਦੀਪ ਜਲਾਉਣ ਦਾ ਯਤਨ ਕੀਤਾ ਹੈ, ਤਾਂ ਕਿ ਜਿਹਦੀ ਰੋਸ਼ਨੀ ਫੈਲੇ, ਉਹਦੀ ਮਹਿਕ ਸਾਡੇ ਪੰਜਾਬ 'ਚ ਨਹੀਂ, ਭਾਰਤ 'ਚ ਨਹੀਂ, ਪੂਰੀ ਦੁਨੀਆ 'ਚ ਫੈਲੇ। ਕਿਉਂਕਿ ਪੰਜਾਬ ਪੀਰਾਂ ਫਕੀਰਾਂ ਦੀ ਧਰਤੀ ਰਹੀ ਹੈ, ਗੁਰੂਆਂ ਦੀ, ਇੱਥੋਂ ਹਮੇਸ਼ਾ ਹੀ ਮੁਹੱਬਤ ਦਾ ਪੈਗਾਮ ਸੰਸਾਰ ਨੂੰ ਗਿਆ।
ਹੂੰ
ਉਸੇ ਪੈਗਾਮ ਨੂੰ ਅਸੀਂ, ਉਸੇ ਮੁਹੱਬਤ ਦੇ ਸੁਨੇਹੇ ਨੂੰ ਦੇਣ ਦੀ ਦੁਬਾਰਾ ਕੋਸ਼ਿਸ਼ ਕਰ ਰਹੇ ਹਾਂ।
ਅੱਛਾ, ਕਹਿੰਦੇ ਨੇ ਕਿ ਸੱਚੇ ਮਾਰਗ ਚੱਲਦਿਆਂ ਉਸਤਤ ਕਰੇ ਜਹਾਨ। ਉਸਤਤ ਦੇ ਨਾਲ ਨਾਲ ਨਕਾਰਾਤਮਕ ਪ੍ਰਤੀਕਿਰਿਆ ਵੀ ਮਿਲੀ ਹੈ ਕਦੇ ਜ਼ਿੰਦਗੀ ਦੇ ਵਿੱਚ?
ਦੇਖੋ ਜਦੋਂ
ਕਿਉਂਕਿ ਲੋਕ ਕਹਿੰਦੇ ਹੋਣਗੇ ਵੀ ਹਾਈਲਾਈਟ ਹੋਣ ਦੇ ਮਾਰੇ ਸਾਰਾ ਕੁਝ ਕਰ ਰਹੇ ਹੋ, ਜਾਂ ਆਪਣੀ ਕਮਿਊਨਿਟੀ ਦਾ ਵਿਰੋਧ ਕੀਤਾ ਹੋਵੇ।
ਹਾਂ ਹਾਂ ਬਹੁਤ ਬਹੁਤ ਅੱਛਾ ਸਵਾਲ, ਬਹੁਤ ਅੱਛਾ ਸਵਾਲ ਕੀਤਾ ਹੈ। ਅਕਸਰ ਸ਼ੁਰੂ ਸ਼ੁਰੂ ਚ ਲੋਕਾਂ ਨੇ ਕਿਹਾ ਵੀ ਇਹ ਟਿਕਟ ਲੈਣ ਵਾਸਤੇ ਇੱਕ ਹੋਇਆ।
ਹੂੰ
ਮੇਰੇ ਸਾਥੀਆਂ ਨੇ ਵੀ ਕਿਹਾ ਵੀ ਸਾਨੂੰ ਲੋਕ ਕਹਿੰਦੇ ਨੇ ਇਹਨਾਂ ਵੀ ਇਹ ਤਾਂ ਇੱਕ ਪੋਲਿਟਿਕਸ ਚ ਆਉਣ ਦਾ ਇੱਕ ਇਹਨਾਂ ਨੇ ਸਾਧਨ ਬਣਾਇਆ, ਤੇ ਚੱਲਦਾ ਰਿਹਾ ਕੰਮ।
ਹੂੰ
ਮੇਰਾ ਇੱਕ ਦੋਸਤ ਨੇ ਕੀ ਨਾਮ ਉਹਨਾਂ ਦਾ, ਸ਼ੇਖ ਹੁਸੈਨ, ਵੈਡਨਸਡੇ ਟਾਈਮ ਵਾਲੇ, ਤੇ ਉਹਨਾਂ ਨੂੰ ਵੀ ਇਹੀ ਲੱਗਿਆ।
ਹੂੰ ਹੂੰ
ਫਿਰ ਉਹਨਾਂ ਨੇ ਜਦ ਟਾਈਮ ਨਿਕਲ ਗਿਆ ਦੋ ਤਿੰਨ ਸਾਲ, ਫਿਰ ਉਹਨਾਂ ਨੇ ਮੈਨੂੰ ਮੈਸੇਜ ਕਰਕੇ ਸੌਰੀ ਕਹੀ।
ਹੂੰ
ਕਹਿੰਦਾ ਯਾਰ ਮੈਂ ਆਪਣੀ ਉਹਦੇ ਪਰ ਗਲਤ ਥਾ, ਉਹਦੇ ਚ ਸੀ, ਉਹ ਮੈਨੂੰ ਤਾਂ ਕਿਹਾ ਨਹੀਂ ਉਹਨੇ। ਕਹਿੰਦਾ ਵੀ ਮੈਂ ਵੀ ਇਹ ਸੋਚਿਆ ਸੀ ਵੀ ਇਹ ਤਾਂ ਪੋਲਿਟਿਕਸ ਵਾਸਤੇ ਆ ਰਹੇ ਨੇ ਤੇ ਪੋਲਿਟਿਕਸ ਚ ਆਉਣਾ ਹੋਊਗਾ, ਇਸ ਕਰਕੇ ਲੋਕਾਂ 'ਚ ਉਹ ਕਰ ਰਹੇ ਨੇ। ਤੇ ਹੋਇਆ ਇਸ ਤਰ੍ਹਾਂ ਬਹੁਤ ਜਗ੍ਹਾ ਤੋਂ ਹੋਇਆ। ਤੇ ਹੁਣ ਵੀ ਬਹੁਤ ਸਾਰੇ ਲੋਕ ਜਦੋਂ ਇਹ ਸੌ ਪ੍ਰਭਾਵਸ਼ਾਲੀ ਨਾਮ ਲੋਕਾਂ 'ਚ ਨਾਮ ਆਇਆ ਤਾਂ ਬੋਰਡ ਬੂਰਡ ਲੱਗੇ, ਕੁਛ ਸਾਥੀਆਂ ਨੇ ਲਵਾਏ, ਕੁਛ ਉਹਨਾਂ ਨੇ। ਉਸ ਵੇਲੇ ਲੋਕਾਂ ਨੇ ਕਿਹਾ ਵੀ ਸਾਡੇ ਇੱਕ ਖਾਸ ਸਾਥੀ ਨੂੰ ਵੀ ਇਹ ਇੱਕ ਉਹੀ ਸਟੰਟ ਹੈ ਪੋਲਿਟਿਕਸ 'ਚ ਆਉਣ ਦਾ, ਕਿਉਂਕਿ ਮੈਂ ਦੋ ਹਜ਼ਾਰ ਸਤਾਨਵੇਂ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਦੋ ਤੱਕ ਅਕਾਲੀ ਦਲ ਦੇ ਜਿਹੜੇ ਸਾਡੇ ਮੰਤਰੀ ਸੀ ਮਲੇਰਕੋਟਲੇ ਤੋਂ ਨੁਸਰਤ ਅਲੀ ਖਾਨ ਬੱਗੇ ਖਾਨ, ਉਹਨਾਂ ਨਾਲ ਰਿਹਾ।
ਹੂੰ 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 ਬੱਗਾ,
ਉਹਨਾਂ ਨੇ ਕਿਹਾ ਵੀ ਤੁਸੀਂ ਜਾਣਦੇ ਨਹੀਂ ਇਹਦਾ ਪਿਛੋਕੜ, ਇਹ ਤਾਂ ਪੋਲੀਟੀਕਲ ਪਿਛੋਕੜ ਹੈ, ਇਹ ਉਸੇ ਵਾਸਤੇ ਆ ਰਿਹਾ ਹੈ।
ਹੂੰ ਹੂੰ
ਚਲੋ ਖੈਰ, ਕੋਈ ਦੇਖੋ ਪਤਾ ਕੀ ਗੱਲ ਹੈ, ਜਦੋਂ ਤੁਸੀਂ ਜਿਸ ਲਈ ਸੇਵਾ ਕਰ ਰਹੇ ਹੋ ਉਹ ਰਾਜ਼ੀ ਹੈ। ਉਹ ਕਹਿੰਦੇ ਹੁੰਦੇ ਨੇ ਮੁੰਡਾ ਕੁੜੀ ਰਾਜ਼ੀ ਕੀ ਕਰੂਗਾ ਕਾਜ਼ੀ, ਕਹਿੰਦੇ ਨੇ ਕਹਾਵਤ ਇਸ ਤਰ੍ਹਾਂ ਦੀ ਕੁਛ ਵੀ ਜਦੋਂ ਉਹ ਰਾਜ਼ੀ ਹੈ ਤਾਂ ਫਿਰ ਸਾਨੂੰ ਕੋਈ ਕੁਛ ਕਹਿੰਦਾ ਰਹੇ ਚਲੀ ਜਾਂਦਾ।
ਹੂੰ
ਜਿਹੜਾ ਬੰਦਾ ਨਾ ਅਸਲ ਉਹ ਇੱਕ ਅੰਗਰੇਜ਼ ਨੇ ਕਿਹਾ ਵੀ ਜਿਸ ਬੰਦੇ ਨੇ ਨਾ ਕਿਸੇ ਮੰਜ਼ਿਲ ਤੇ ਜਾਣਾ ਹੋਵੇ ਉਹ ਰਸਤੇ 'ਚ ਲੋਕਾਂ ਦੇ ਭੌਂਕਣ ਵਾਲੇ ਉਹ ਨਹੀਂ ਕਰਦਾ ਹੁੰਦਾ, ਉਹ ਆਪਣੇ ਉਹਦੀ ਮੰਜ਼ਿਲ ਉਹਦਾ ਨਿਸ਼ਾਨਾ ਹੁੰਦੀ ਹੈ। ਜੇ ਉਹ ਰਸਤੇ 'ਚ ਰੁਕੂਗਾ ਉਹਦਾ ਜਵਾਬ ਦਊ, ਉਹ ਮੰਜ਼ਿਲ ਤੇ ਨਹੀਂ ਪਹੁੰਚ ਸਕਦਾ ਹੁੰਦਾ।
ਹੂੰ ਅੱਛਾ, ਜ਼ਿੰਦਗੀ ਦੇ ਪੱਚੀ ਸਾਲ ਸੇਵਾ ਭਾਵਨਾ ਚ ਲਾਤੇ, ਕਦੇ ਮਨ ਦੇ ਵਿੱਚ ਆਇਆ ਨਹੀਂ ਵੀ ਰਾਜਨੀਤੀ ਵੱਲ ਹੋਈਏ ਹੁਣ?
ਨਹੀਂ ਆਇਆ। ਰਾਜਨੀਤੀ ਬਹੁਤ ਖਤਰਨਾਕ ਚੀਜ਼ ਹੈ।
ਹੂੰ
ਦੇਖੋ ਤੁਸੀਂ, ਮੇਰਾ ਇਹ ਵਿਸ਼ਵਾਸ ਹੈ ਵੀ ਮੈंने ਬਣਨਾ ਹੈ, ਇਸਲਾਮ ਦਾ ਇੱਕ ਤਰੀਕਾ ਹੈ ਵੀ ਜੋ ਤੁਸੀਂ ਬੀਜ ਰਹੇ ਹੋ, ਜੋ ਕਰਮ ਕਰ ਰਹੇ ਹੋ, ਇਹਦਾ ਤੁਹਾਨੂੰ ਲੇਖਾ ਜੋਖਾ ਦੇਣਾ।
ਹੂੰ
ਕੁਰਾਨ ਸ਼ਰੀਫ ਇੱਕ ਚੈਪਟਰ ਹੈ ਗਾਸ਼ੀਆ, ਆਇਤ ਨੰਬਰ ਪੱਚੀ ਛੱਬੀ, ਇੰਨਾ ਇਲਾਈਨਾ ਇਆਬਹੁਮ ਸੁੰਮਾ ਇੰਨਾ ਅਲੈਨਾ ਹਿਸਾਬਹੁਮ।
ਹੂੰ ਹੂੰ
ਹਰ ਇਨਸਾਨ ਨੇ ਆਪਣੇ ਸਾਜਨਹਾਰ ਪ੍ਰਭੂ ਦੇ ਹਜ਼ੂਰ ਪੇਸ਼ ਹੋਣਾ ਹੈ ਤੇ ਆਪਣੇ ਕਰਮਾਂ ਦਾ ਲੇਖਾ ਦੇਣਾ ਹੈ।
ਹੂੰ
ਸ੍ਰੀ ਗੁਰੂ ਗ੍ਰੰਥ ਸਾਹਿਬ ਪ੍ਰਭਾਤੀ, ਸ੍ਰੀ ਗੁਰੂ ਗ੍ਰੰਥ ਸਾਹਿਬ ਆਸਾ ਮਹੱਲਾ ਰਾਮਕਲੀ ਸ਼ਲੋਕ ਮਹੱਲਾ ਪਹਿਲਾ ਅੰਗ ਨੌ ਸੌ ਬਵੰਜਾ, ਸਭਨਾ ਕਾ ਦਰ ਲੇਖਾ ਹੋਏ ਕਰਨੀ ਵਜੋਂ ਤਰੇ ਨਾ ਹੋਏ।
ਹੂੰ
ਮੇਰਾ ਦੇਣਾ ਹੈ, ਮੈਂ ਜੋ ਬੀਜੂਗਾ ਮੈंने ਕੱਟਣਾ ਹੈ।
ਹੂੰ
ਕਿਸੇ ਪਰ ਜ਼ੁਲਮ ਹੋਇਆ, ਕਿਸੇ ਪਰ ਜ਼ਿਆਦਤੀ ਹੋਈ, ਕਿਸੇ ਨਾਲ ਧੱਕਾ ਹੋ ਗਿਆ, ਉਹ ਤਾਂ ਹੋ ਗਿਆ, ਖਤਮ ਹੋ ਗਿਆ, ਪਰ ਮੇਰੇ ਪਾਸ ਲਿਖਿਆ ਗਿਆ ਨਾ, ਕਿੱਥੇ ਭਰੂੰਗਾ ਉਸ ਵੇਲੇ, ਹੈ ਨਾ।
ਹੂੰ
ਇਹ ਬੜੀ ਹੈ ਪੋਲਿਟਿਕਸ, ਲੇਕਿਨ ਹੈ ਬੜੀ ਨਾਜ਼ੁਕ ਚੀਜ਼। ਜਿਹਨੂੰ ਇਹ ਡਰ ਹੈ ਨਾ ਵੀ ਅੱਗੇ ਜਾ ਕੇ ਜਾਣਾ, ਤੇ ਫਿਰ ਉਹ ਡਰ ਤਾਂ ਲੱਗਦਾ ਨਾ ਵੀ ਮੈਂ ਇਸ ਲਾਇਕ ਹੀ ਨਹੀਂ ਹੈ, ਮੈਂ ਕਾਬਿਲ ਨਹੀਂ, ਮੇਰੇ 'ਚ ਕੁਆਲਿਟੀ ਨਹੀਂ ਹੈ ਮੈਂ ਕਰ ਸਕਾਂ, ਇਸ ਕਰਕੇ ਦੂਰ ਰਹਿਣ ਦੀ ਕੋਸ਼ਿਸ਼ ਕਰੀ।
ਅੱਛਾ ਡਾਕਟਰ ਸਾਹਿਬ, ਸਵਾਲ ਤਾਂ ਹੋਰ ਵੀ ਬਹੁਤ ਸੀ ਮਨ ਦੇ ਵਿੱਚ, ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ। ਲਾਸਟ ਦੇ ਵਿੱਚ ਕੀ ਕਹਿਣਾ ਚਾਹੋਗੇ ਆਵਾਮ ਨੂੰ, ਭਾਰਤ ਦੀ ਆਵਾਮ ਨੂੰ ਜਾਂ ਪੂਰੀ ਦੁਨੀਆ 'ਚ ਵਾਸਤੇ?
ਮੈਂ ਮੈਂ ਖਾਸ ਪੰਜਾਬੀ ਦੇ ਆਵਾਮ ਨੂੰ ਕਹਿਣਾ ਚਾਹੂੰਗਾ ਵੀ ਦੇਖੋ, ਪੰਜਾਬ ਇੱਕ ਕਿਸੇ ਵੇਲੇ ਭਾਰਤ ਦਾ ਸਭ ਤੋਂ ਮੋਹਰੀ ਸੂਬਾ ਸੀ।
ਜੀ।
ਸਾਡੀ ਜਵਾਨੀ ਨਸ਼ਿਆਂ ਨੇ ਖਾ ਲਈ, ਹਨਾ, ਤੇ ਇਸ ਲਈ ਸਾਨੂੰ ਇਹਨਾਂ ਤੋਂ ਨਿਕ ਬਾਹਰ ਨਿਕਲਣ ਦੀ ਲੋੜ ਹੈ। ਮਾਂ-ਬਾਪ ਜਦੋਂ ਨਸ਼ੇ ਬੱਚੇ ਕਰਦੇ ਨੇ, ਇੱਕ ਬੇਟਾ ਹੁੰਦਾ ਜਵਾਨ ਮਰ ਜਾਂਦਾ ਹੈ, ਤੇ ਦੂਸਰੀ ਸਾਡੀਆਂ ਨਫ਼ਰਤਾਂ ਜਿਹੜੀਆਂ ਫੈਲਾਈਆਂ ਜਾ ਰਹੀਆਂ ਨੇ ਇਹਨਾਂ ਤੋਂ, ਤੇ ਨਫ਼ਰਤ ਤੋਂ ਅਸੀਂ ਹਟੀਏ, ਪੰਜਾਬ ਨੂੰ ਮਿਲ ਕੇ ਅਸੀਂ ਮਿਲ ਜੁਲ ਕੇ ਫਿਰ ਤੋਂ ਭਾਰਤ ਦਾ ਮੋਹਰੀ ਸੂਬਾ ਬਣਾਈਏ, ਇੱਥੋਂ ਫਿਰ ਤੋਂ ਮੁਹੱਬਤ ਦਾ ਪੈਗਾਮ ਭਾਰਤ ਨੂੰ ਨਹੀਂ ਪੂਰੀ ਦੁਨੀਆ ਨੂੰ ਦਈਏ।
ਹੂੰ ਹੂੰ ਹੂੰ
ਤੇ ਮੈਂ ਇਹੀ ਕਹੂੰਗਾ, ਆਓ ਸਭ ਮਿਲ ਕੇ ਇੱਕ ਨਵਾਂ ਇਤਿਹਾਸ ਬਣਾਈਏ।
ਜੀ।
ਆਓ ਸਭ ਮਿਲ ਕੇ, ਕਿਉਂਕਿ ਇੱਕ ਹੀ ਬੜੀ ਬਰਕਤ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਇੱਕ ਸ਼ਲੋਕ ਹੈ, ਮਿਲਵੇ ਕੀ ਮਹਿਮਾ ਵਰਨ ਨਾ ਸਕੋ ਨਾਨਕ ਪਰੈ ਪਰੀਲਾ।
ਜੀ।
ਸ੍ਰੀ ਗੁਰੂ ਗ੍ਰੰਥ ਸਾਹਿਬ ਸੋਹੀ ਗੁਜਰੀ ਮਹੱਲਾ ਪੰਜਵਾਂ ਅੰਗ ਚਾਰ ਸੌ ਅਠਾਨਵੇਂ ਸੇ।
ਜੀ। ਜੀ।
ਆਓ ਸਭ ਮਿਲ ਕੇ ਇੱਕ ਨਵਾਂ ਇਤਿਹਾਸ ਬਣਾਈਏ, ਪੰਜਾਬ ਨੂੰ ਫਿਰ ਤੋਂ ਭਾਰਤ ਦਾ ਮੋਹਰੀ ਨਿਵਾਸ ਬਣਾਈਏ।
ਹੂੰ
ਬਾਕੀ ਰਿਹਾ, ਮੈਂ ਅਕਸਰ ਤੁਹਾਡੇ ਚੈਨਲ ਰਾਹੀਂ ਇੱਕ ਮੈਸੇਜ ਦਿੰਦਾ, ਮਕਸਦ ਦਿੰਦਾ ਹੁੰਦਾ, ਉਨਕਾ ਜੋ ਕੰਮ ਹੈ ਉਹ ਅਹਿਲੇ ਸਿਆਸਤ ਜਾਣੇ।
ਹੂੰ
ਸਿਆਸੀ ਲੋਕਾਂ ਦਾ ਕੰਮ ਹੁੰਦਾ ਧਰਮ ਦੇ ਨਾਮ ਤੇ, ਕੌਮਾਂ ਦੇ ਨਾਮ ਤੇ, ਭਾਸ਼ਾ ਨਾਮ ਤੇ ਵੰਡੀਆਂ ਪਾਉਣੀਆਂ, ਡਿਵਾਈਡ ਐਂਡ ਰੂਲ ਹੈ ਨਾ, ਅੰਗਰੇਜ਼ਾਂ ਦੀ ਪਾਲਿਸੀ ਹੈ।
ਵੰਡੀਆਂ ਪਾਉਣਾ। ਜੀ।
ਉਨਕਾ ਜੋ ਕੰਮ ਹੈ ਉਹ ਅਹਿਲੇ ਸਿਆਸਤ ਜਾਣੇ, ਉਹਨੂੰ ਕਰਨ ਦਿਓ।
ਹੂੰ
ਮੇਰਾ ਪੈਗਾਮ ਮੁਹੱਬਤ ਹੈ ਜਹਾਂ ਤੱਕ ਪਹੁੰਚੇ।
ਹੂੰ
ਤੇ ਸੱਤ ਸੰਦੂਕਾਂ 'ਚ ਭਰ ਕੇ ਦਫਨ ਕਰ ਦਿਓ ਨਫ਼ਰਤਾਂ।
ਹੂੰ
ਅੱਜ ਇਨਸਾਨ ਨੂੰ ਮੁਹੱਬਤ ਦੀ ਜ਼ਰੂਰਤ ਹੈ ਬਹੁਤ, ਅੱਜ ਪੰਜਾਬ ਨੂੰ ਮੁਹੱਬਤ ਦੀ ਜ਼ਰੂਰਤ ਹੈ ਬਹੁਤ, ਅੱਜ ਭਾਰਤ ਨੂੰ ਮੁਹੱਬਤ ਦੀ ਜ਼ਰੂਰਤ ਹੈ ਬਹੁਤ।
ਬਹੁਤ ਬਹੁਤ ਸ਼ੁਕਰੀਆ ਜੀ। ਤੇ ਇਹ ਸਨ ਡਾਕਟਰ ਨਸੀਰ ਅਖਤਰ ਜੀ। ਅ, ਕਿਤੇ ਨਾ ਕਿਤੇ ਅੱਜ ਪੂਰੀ ਦੁਨੀਆ ਨੂੰ ਮੁਹੱਬਤ ਦੀ ਜ਼ਰੂਰਤ ਹੈ। ਅ, ਨਫ਼ਰਤਾਂ ਦੀ ਦੁਨੀਆ ਦੇ ਵਿੱਚ ਪਿਆਰ ਦਾ ਅ, ਦੀਵਾ ਜਗਾਉਣ ਦੀ ਗੱਲ ਆਖੀ ਹੈ। ਪੰਜਾਬ ਦੇ ਵਿੱਚੋਂ ਫਿਰਕਾ ਪ੍ਰਸਤੀ ਫੈਲਾਉਣ ਵਾਲੇ ਲੋਕਾਂ ਨੂੰ ਵੀ ਕਿਹਾ ਹੈ ਕਿ ਅ, ਉਹ ਨਫ਼ਰਤ ਚਾਹੇ ਜਿੰਨੀ ਮਰਜ਼ੀ ਫੈਲਾ ਲੈਣ, ਪਰ ਇਹ ਆਪਸੀ ਭਾਈਚਾਰਕ ਸਾਂਝ ਹੈ ਜਿਹੜੀ ਐਸੇ ਤਰ੍ਹਾਂ ਹੀ ਬਰਕਰ ਬਰਕਰਾਰ ਰਹੂਗੀ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅ, ਕਾਫੀ ਲੋਕ ਨੇ ਜਿਹੜੇ ਅ, ਇਸ ਵੀਡੀਓ ਨੂੰ ਦੇਖ ਕੇ ਇਸ ਨਸੀਹਤ ਤੋਂ ਪ੍ਰਭਾਵਿਤ ਜ਼ਰੂਰ ਹੋਣਗੇ ਤੇ ਆਪਸੀ ਭਾਈਚਾਰਕ ਸਾਂਝ ਨੂੰ ਅ, ਵਧਾਉਣ ਦੀ ਕੋਸ਼ਿਸ਼ ਜ਼ਰੂਰ ਕਰਨਗੇ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ ਮੈਂ ਪ੍ਰਕਾਸ਼ ਸ਼ਰਮਾ।